ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲਾਡ ਬੰਜਾਰਾ, ਇਹ ਪਿੰਡ ਸੰਗਰੂਰ ਜ਼ਿਲ੍ਹੇ ਦਾ। ਦਿੜਬੇ ਤੋਂ ਪਾਤੜਾਂ ਵੱਲ ਨੂੰ ਜਦੋਂ ਜਾਂਦੇ ਆ ਤਾਂ ਇਹ ਪਿੰਡ ਰਸਤੇ ਦੇ ਵਿੱਚ ਆਉਂਦਾ ਹੈ। ਅੱਠ ਕਿਲੋਮੀਟਰ ਇੱਥੋਂ ਦਿੜਬਾ ਤੇ ਅੱਠ ਕਿਲੋਮੀਟਰ ਹੀ ਇੱਥੋਂ ਪਾਤੜਾਂ ਹੈ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਆ, ਲਾਣੇਦਾਰ ਫੀਡ ਸਟੋਰ ਆ ਦੋਸਤੋ ਇਹਨਾਂ ਦਾ, ਤੇ ਇੱਥੇ ਇੱਕ ਵੀਡੀਓ ਬਣਾ ਰਹੇ ਆ। ਕਾਰਨ ਇਹ ਆ ਵੀ ਥੋੜੇ ਦਿਨ ਪਹਿਲਾਂ ਇੱਕ ਮੱਝ ਦੀ ਲਾਈਵ ਚੁਆਈ ਹੋਈ, ਅਵਤਾਰ ਭਾਨਰਾ ਬਾਈ ਜੀ ਹੋਰੀ ਹੈ ਇਸੇ ਏਰੀਏ ਤੋਂ, ਉਹਨਾਂ ਦੇ ਚੈਨਲ ਦੇ ਉੱਤੇ, ਤੇ ਬੜਾ ਸੋਹਣਾ ਇਸ ਝੋਟੀ ਨੇ ਦੁੱਧ ਦਿੱਤਾ। ਇੱਕ ਤਾਂ ਤੁਹਾਨੂੰ ਇਹ ਝੋਟੀ ਦਿਖਾ ਦਿਆਂਗੇ ਇਸੇ ਵੀਡੀਓ ਦੇ ਮਾਧਿਅਮ ਨਾਲ, ਕਿਉਂਕਿ ਜਿਹੜੇ ਵੀਰ ਸ਼ੌਂਕ ਰੱਖਦੇ ਆ ਚੰਗੀਆਂ ਮੱਝਾਂ ਦਾ ਤਾਂ ਉਹਨਾਂ ਦਾ ਸ਼ੌਂਕ ਪੂਰਾ ਹੋਊਗਾ। ਉਹਨਾਂ ਨੂੰ ਇੱਕ ਮੁਰ੍ਹਾ ਨਸਲ ਦੀ ਚੰਗੇ ਦੁੱਧ ਵਾਲੀ ਮੱਝ ਦੇਖ ਕੇ ਵਧੀਆ ਲੱਗੂਗਾ ਤੇ ਉਹਨਾਂ ਦਾ ਆਪਦੇ ਪਸ਼ੂਆਂ ਦੇ ਵਿੱਚ ਫਿਰ ਸ਼ੌਂਕ ਜਾਗੂਗਾ, ਕਿਉਂਕਿ ਜਦੋਂ ਕੋਈ ਚੰਗਾ ਪਸ਼ੂ ਦੇਖਦੇ ਆ ਤਾਂ ਫਿਰ ਇਹ ਵੀ ਹੁੰਦਾ ਵੀ ਅਸੀਂ ਸਾਂਭ ਸੰਭਾਲ ਨੂੰ ਵੀ ਨੋਟ ਕਰਦੇ ਆ, ਤੇ ਜਿਹੜੇ ਸਾਡੇ ਘਰੇ ਖੜੇ ਪਸ਼ੂ ਆ ਫਿਰ ਅਸੀਂ ਉਹਨਾਂ ਵੱਲ ਵੀ ਧਿਆਨ ਵੱਧ ਦਿੰਦੇ ਆ। ਤੇ ਦੂਜਾ ਇਸ ਵੀਡੀਓ ਦੇ ਮਾਧਿਅਮ ਨਾਲ ਇੱਕ ਫਾਇਦਾ ਇਹ ਹੋ ਜਾਣਾ ਵੀ ਜਿਹੜੀ ਕੋਈ ਚੰਗੀ ਮੱਝ ਆ, ਜਿਵੇਂ ਹੁਣ ਇਹ ਝੋਟੀ ਤੁਸੀਂ ਸਾਹਮਣੇ ਦੇਖ ਰਹੇ ਹੋ, ਡਿਟੇਲ ਬਾਈ ਜੀ ਆਪਾਂ ਨੂੰ ਦੱਸਣਗੇ, ਪਰ ਇਹਦੇ ਨਾਲ ਦੀਆਂ ਜੇ ਤੁਸੀਂ ਝੋਟੀਆਂ ਮੱਝਾਂ ਘਰ 'ਚ ਤਿਆਰ ਕਰਨੀਆਂ ਤਾਂ ਉਹਦਾ ਇੱਕ ਹੀ ਬੈਸਟ ਤਰੀਕਾ ਹੈ ਵੀ ਇਸ ਝੋਟੀ ਦਾ ਕੋਈ ਬੁੱਲ ਹੋਵੇ ਤੇ ਉਹਦੇ ਓਰੀਜਨਲ ਸੀਮਨ ਸਟਰਾ ਤੁਹਾਡੇ ਤੱਕ ਪਹੁੰਚਣ ਤੇ ਘਰਾਂ 'ਚ ਕੱਟੀਆਂ ਜਿਹੜੀਆਂ ਉਹ ਪੈਦਾ ਹੋਣ, ਜਿਹਦੇ ਜ਼ਰੀਏ ਇੱਦਾਂ ਦੀਆਂ ਝੋਟੀਆਂ, ਇੱਦਾਂ ਦੀਆਂ ਮੱਝਾਂ ਤੁਹਾਡੇ ਕੋਲ ਵੀ ਤਿਆਰ ਹੋ ਸਕਣ। ਤਾਂ ਇਸੇ ਵੀਡੀਓ ਦੇ ਵਿੱਚ ਇੱਕ ਇਸੇ ਝੋਟੀ ਦਾ ਜਿਹੜਾ ਬੁੱਲ ਹੈ, ਇੱਕ ਬੱਚਾ ਹੈ, ਕੱਟਾ, ਇਹ ਵੀ ਤੁਹਾਨੂੰ ਦਿਖਾ ਦੇਣਾ। ਇਹ ਇੱਕ ਉਸ ਸੀਮਨ ਬੈਂਕ ਦੇ ਵਿੱਚ ਜਾਂ ਉਸ ਭਰਾ ਕੋਲ ਜਾਣਾ ਹੈ ਜਿਹੜਾ ਵੀਰ ਕਹਿੰਦਾ ਵੀ ਆਪਾਂ ਕੋਈ ਕੱਟਾ ਖਰੀਦਣ ਤੋਂ ਪਹਿਲਾਂ ਕੋਸ਼ਿਸ਼ ਇਹੀ ਹੁੰਦੀ ਹੈ ਵੀ ਪਹਿਲਾਂ ਉਹਦਾ ਡੀ ਐਨ ਏ ਕਰਵਾਇਆ ਜਾਵੇ ਤੇ ਫੇਰ ਹੀ ਆਪਾਂ ਉਹ ਕੱਟਾ ਜਿਹੜਾ ਆਪਦੀ ਸੀਮਨ ਬੈਂਕ ਦੇ ਵਿੱਚ ਕਲੈਕਟ ਕਰਦੇ ਹਾਂ, ਉਹਨੂੰ ਲੈ ਕੇ ਜਾਂਦੇ ਹਾਂ। ਸੋ ਲਾਸਟ ਤੱਕ ਵੀਡੀਓ ਦੇਖਦੇ ਰਹੋ। ਗੱਲਾਂ ਬਾਤਾਂ ਪਹਿਲਾਂ ਇਹਨਾਂ ਪਸ਼ੂਆਂ ਸੰਬੰਧੀ ਆਪਾਂ ਉਸ ਭਰਾ ਨਾਲ ਕਰਾਂਗੇ ਜਿਹੜਾ ਇਹਨਾਂ ਪਸ਼ੂਆਂ ਦਾ ਮਾਲਕ ਹੈ, ਓਨਰ ਹੈ, ਜਿਹਨੇ ਇਹਨਾਂ ਨੂੰ ਤਿਆਰ ਕੀਤਾ, ਇਹਨਾਂ ਦੀ ਬਰੀਡ ਨੂੰ ਤਿਆਰ ਕੀਤਾ, ਤੇ ਉਦੋਂ ਬਾਅਦ ਚ ਬਾਈ ਜੀ ਹੋਰਾਂ ਨਾਲ ਉਹਨਾਂ ਨਾਲ ਗੱਲਬਾਤ ਕਰਾਂਗੇ ਜਿਨ੍ਹਾਂ ਕੋਲੋਂ ਤੁਹਾਡੇ ਕੋਲ ਸੀਮਨ ਪਹੁੰਚਣਾ। ਸੋ ਆਓ ਮਿਲੀਏ ਵੀਰ ਨੂੰ, ਆਪਾਂ ਇਸ ਝੋਟੀ ਬਾਰੇ ਪਹਿਲਾਂ ਜਾਣਕਾਰੀ ਲੈਂਦੇ ਹਾਂ। ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਬਾਈ।
ਨਾਮ ਜਸਪਾਲ ਸਿੰਘ ਜੀ।
ਜਸਪਾਲ ਬਾਈ, ਮੈਂ ਪਹਿਲਾਂ ਵੈਸੇ ਐਡ ਕਰਤਾ ਸੀ, ਲਾਣੇਦਾਰ ਫੀਡ ਸਟੋਰ ਆਪਣਾ ਹਨਾ?
ਹਾਂਜੀ।
ਫੀਡ ਦਾ ਕੰਮ ਵੀ ਕਰ ਰਹੇ ਹੋ ਨਾਲ ਫਿਰ?
ਹਾਂਜੀ, ਨਾਲ ਫੀਡ ਦਾ ਕੰਮ ਹੈ।
ਅੱਛਾ ਬਾਈ, ਜੇ ਪਸ਼ੂਆਂ ਵਾਲੇ ਪਾਸੇ ਆਪਾਂ ਗੱਲ ਕਰੀਏ, ਇਹ ਹੋਮ ਬਰੀਡ ਆਪਣੀ ਜਾਂ ਆਪਾਂ ਖਰੀਦੇ ਹੋਏ ਪਸ਼ੂ ਆ?
ਇਹ ਇੱਕ ਆਪਾਂ ਮੱਝ ਲਿਆਏ ਸੀ ਸੁਰਜੀਤ ਮਲਕ ਤੋਂ ਜੀ।
ਅੱਛਾ, ਇੱਕ ਮੱਝ ਖਰੀਦੀ ਸੀ।
ਹਾਂਜੀ, ਉਹਦੀ ਅੱਗੇ ਬਰੀਡ ਹੈ ਸਾਰੀ।
ਇਹ ਸਾਰੀ ਜਿਹੜੀਆਂ ਇਸ ਟਾਈਮ ਘਰੇ ਝੋਟੀਆਂ ਦਿਸਦੀਆਂ, ਮੇਰੇ ਖਿਆਲ ਮੋਸਟਲੀ ਉਸੇ ਦੀਆਂ ਹੀ ਆ ਨਾ?
ਹਾਂ, ਉਸੇ ਦੀ ਹੈ।
ਆਪਾਂ ਪਹਿਲਾਂ ਉਸ ਮੱਝ ਕੋਲ ਹੀ ਚੱਲੀਏ।
ਆ ਜਾਓ ਜੀ।
ਠੀਕ ਹੈ। ਸੋ ਦੋਸਤੋ ਪਹਿਲਾਂ ਉਹ ਮੱਝ ਦਿਖਾ ਦਈਏ। ਇੱਕ ਮੱਝ ਖਰੀਦੀ ਬਾਈ ਨੇ ਹਰਿਆਣੇ ਦੇ ਵਿੱਚੋਂ, ਇਹ ਉਹ ਸਾਹਮਣੇ ਮੱਝ ਮੇਰੇ ਖਿਆਲ 'ਚ ਹੈਗੀ ਹੈ।
ਹਾਂਜੀ।
ਬਈ ਇਹ ਕਦੋਂ ਖਰੀਦੀ ਸੀ ਮੱਝ, ਕਿੰਨਾ ਕੁ ਚਿਰ ਹੋ ਗਿਆ?
ਇਹਨੂੰ ਜੀ ਪੰਜ ਸਾਲ ਵਾਂਗੂ ਹੋ ਗਏ।
ਪੰਜ ਸਾਲ ਹੋ ਗਏ ਲਗਭਗ।
ਹਾਂਜੀ।
ਠੀਕ ਹੈ, ਕੀ ਦੁੱਧ ਦਾ ਰਿਕਾਰਡ ਰਿਹਾ ਇਸ ਮੱਝ ਦਾ ਬਈ?
ਇਹਦਾ ਆਪਾਂ ਨੇ ਜੀ ਵੀਹ ਕਿੱਲੋ ਇੱਕ ਸੌ ਛਿਆਸੀ ਗ੍ਰਾਮ ਲਾਈਵ ਕਰਾਇਆ ਸੀ ਜੀ।
ਵੀਹ ਕਿਲੋ ਇੱਕ ਸੌ ਛਿਆਸੀ ਗ੍ਰਾਮ ਇਹਦਾ ਲਾਈਵ ਕਰਾਤਾ ਸੀ।
ਹਾਂਜੀ ਹਾਂਜੀ।
ਠੀਕ ਹੈ। ਅੱਛਾ, ਇਹ ਇਸ ਮੱਝ ਦੀ ਜੇ ਮਾਂ ਦੀ ਗੱਲ ਕਰੀਏ, ਉਹਦਾ ਦੁੱਧ ਕਿੰਨਾ ਕੁ ਸੀਗਾ, ਕੁਛ ਹੈ ਧਿਆਨ 'ਚ?
ਉਹਨਾਂ ਦੇ ਕਹਿਣ ਮੁਤਾਬਕ ਜੀ ਇੱਕੀ ਕਿੱਲੋ ਦੁੱਧ ਸੀ ਜੀ।
ਇਹਦੀ ਮਾਂ ਦਾ ਦੁੱਧ ਵੀ ਇੱਕੀ ਕਿਲੋ ਸੀ, ਇਹਦਾ ਵੀਹ ਕਿਲੋ ਇੱਕ ਸੌ ਛਿਆਸੀ ਗ੍ਰਾਮ ਆਪਾਂ ਲਾਈਵ ਕਰਾਤਾ।
ਹਾਂਜੀ।
ਠੀਕ ਹੈ, ਇਹ ਮੱਝ ਦਾ ਪਤਾ ਕਿਹੜੇ ਸਾਹਣ ਦੀ ਹੈ ਜਾਂ ਨਹੀਂ ਪਤਾ?
ਨਹੀਂ, ਉਹਨਾਂ ਨੇ ਇਹ ਨਹੀਂ ਦੱਸਿਆ ਜੀ ਵੀ ਕਿਹੜੇ ਐਚ ਐਲ ਡੀ ਵੀ ਜਾਂ ਪੰਚਾਇਤੀ ਕਹਿੰਦੇ ਸੀ।
ਇਹ ਨਹੀਂ ਦੱਸਿਆ। ਠੀਕ ਹੈ। ਅੱਛਾ, ਇਹ ਮੱਝ ਦੋਸਤੋ ਤੁਸੀਂ ਦੇਖ ਲਓ। ਅੱਛਾ, ਇਹਦੇ ਬਾਰੇ ਹੋਰ ਜਾਣਕਾਰੀ ਲੈਣੀ ਹੈ ਵੀ ਹੁਣ ਇਹ ਮੱਝ ਕਿੰਨਵਾਂ ਐਤਕੀ ਸੂਆ ਸੂਊਗੀ ਤੇ ਕਿੰਨੇ ਚਿਰ ਦੀ ਗੱਭਣ?
ਇਹ ਹੁਣ ਛੇਵੇਂ ਸੂਏ ਸੂਈ ਹੋਈ ਹੈ ਜੀ।
ਛੇਵਾਂ ਸੂਆ ਸੂਈ ਹੈ।
ਹਾਂ, ਸੱਤਵੇਂ ਸੂਏ ਵਾਸਤੇ ਗੱਭਣ ਹੈ ਜੀ।
ਕਿੰਨੇ ਚਿਰ ਦੀ ਗੱਭਣ ਹੋਊਗੀ ਹੁਣ?
ਇਹ ਛੇ ਮਹੀਨਿਆਂ ਤੋਂ ਉੱਪਰ ਗੱਭਣ ਹੋ ਗਈ।
ਸੱਤਵਾਂ ਚੱਲੀ ਜਾਂਦਾ ਜਾਨੀ।
ਹਾਂਜੀ, ਸੱਤਵਾਂ ਚੱਲੀ ਹੈ।
ਦੁੱਧ ਦੇ ਰਹੀ ਹੈ ਹੁਣ?
ਦੁੱਧ ਹੁਣ ਇਹ ਜੀ ਸਵੇਰ ਦੇ ਟਾਈਮ ਚੋਂਦੇ ਇੱਕ ਡੰਗ ਜੀ।
ਇੱਕ ਡੰਗ ਹੀ ਚੋਣੇ ਆ।
ਹਾਂਜੀ।
ਇਹ ਫਿਰ ਹੁਣ ਡਰਾਈ ਕਰਨ ਵਾਲੇ ਪਾਸੇ ਨੂੰ ਚੱਲਦਾ,
ਹਾਂ, ਡਰਾਈ ਕਰਨ ਵਾਲੇ ਪਾਸੇ ਆਪ ਮਤਲਬ ਇੱਕ ਡੰਗ ਪਾ ਲੈਂਦੇ ਇਹਨੂੰ ਸੱਤਵੇਂ ਮਹੀਨੇ ਜਾ ਕੇ ਜੀ।
ਸੱਤਵੇਂ ਮਹੀਨੇ 'ਚ ਇੱਕ ਡੰਗ ਪਾ ਲੈਂਦੇ।
ਹਾਂਜੀ ਹਾਂਜੀ।
ਦੁੱਧ ਫਿਰ ਲੰਬਾ ਟਾਈਮ ਪਿਆਉਣ ਵਾਲਿਆਂ ਚੋਂ ਆਏ।
ਹਾਂ, ਵਧੀਆ ਹੀ ਹੈ ਨਾ।
ਠੀਕ ਹੈ ਦੋਸਤੋ, ਦੇਖਿਓ ਮੱਝ ਸੱਤਵੇਂ ਸੂਏ ਵਾਸਤੇ ਗੱਭਣ, ਇੱਕ ਟਾਈਮ ਮਿਲਕਿੰਗ ਹੁੰਦੀ ਹੈ। ਬਾਈ ਕਹਿੰਦਾ ਵੀ ਜਦੋਂ ਡਰਾਈ ਕਰਨਾ ਹੁੰਦਾ ਉਦੋਂ ਪਸ਼ੂ ਨੂੰ ਇੱਕ ਟਾਈਮ ਕਰ ਦਿੰਦੇ ਆ, ਡਰਾਈ ਸੌਖਾ ਹੋ ਜਾਂਦਾ। ਥਣਾਂ ਦੇ ਵਿੱਚ ਬਿੱਥੀ, ਥਣ ਦਾ ਸਾਈਜ਼, ਦੁੱਧ ਲਾਈਵ ਜਿਹੜਾ ਉਹ ਚੁਆਇਆ ਬਾਈ ਨੇ, ਜੇ ਨਹੀਂ ਵੀ ਦੇਖਿਆ ਤਾਂ ਤੁਹਾਨੂੰ ਇਹਦਾ ਢਾਂਚਾ ਤੇ ਇਹਦੇ ਥਣ ਹਵਾਨਾ ਉਹ ਦੱਸੂਗਾ ਵੀ ਇੱਕ ਚੰਗੇ ਦੁੱਧ ਵਾਲੀ ਮੱਝ ਹੈ। ਇਸੇ ਮੱਝ ਤੋਂ ਅੱਗੇ ਇੱਕ ਖਾਨਦਾਨ ਬਾਈ ਕੋਲ ਤਿਆਰ ਹੋਇਆ। ਇਹ ਤੋਂ ਅੱਗੇ ਜਿਹੜੀ ਇੱਕ ਝੋਟੀ ਪੈਦਾ ਹੋਈ ਬਾਈ, ਇਹ ਝੋਟੀ ਇਸੇ ਮੱਝ ਦੀ ਧੀ ਹੈ ਨਾ?
ਹਾਂਜੀ, ਇਸੇ ਦੀ ਹੈ ਜੀ।
ਇਹਦਾ ਪਿਓ ਕਿਹੜਾ, ਕਿਹੜੇ ਬੁੱਲ ਦੀ ਹੈ ਇਹ?
ਇਹਦਾ ਬਾਪ ਹੈ ਜੀ ਤੂਫਾਨ ਕੁੰਗੜ ਜੀ, ਜਿਹੜਾ ਲਾਡੋ ਦਾ ਬੱਚਾ ਜੀ।
ਤੂਫਾਨ ਕੁੰਗੜ। ਠੀਕ ਹੈ, ਉਹਦਾ ਹੀ ਉਹਦੀ ਇਹ ਧੀ ਹੈ। ਇਹ ਕਿੰਨਵਾਂ ਸੂਆ ਸੂਈ ਹੈ ਬਾਈ?
ਇਹ ਦੂਜਾ ਸੂਆ ਸੂਈ ਹੈ ਜੀ।
ਦੂਜਾ ਸੂਆ ਐਤਕੀ ਸੂਈ ਹੈ ਇਹ।
ਦੂਜਾ ਸੂਆ ਸੂਈ ਹੈ ਜੀ, ਛੇ ਦੰਦ ਸੂਪੀ ਸੀ ਇਹ।
ਅੱਛਾ, ਛੇ ਦੰਦ ਸੀ,
ਹਾਂ, ਤੇ ਚਾਰ ਸਾਲ ਚਾਰ ਮਹੀਨੇ ਦੀ ਉਮਰ ਹੈ ਜੀ।
ਚਾਰ ਸਾਲ ਤੇ ਚਾਰ ਮਹੀਨੇ ਦੀ ਉਮਰ।
ਹਾਂਜੀ।
ਠੀਕ ਹੈ। ਅੱਛਾ ਬਾਈ, ਇਹਦਾ ਦੁੱਧ ਹੁਣ ਜਿਹੜਾ ਲਾਈਵ ਕਰਾਇਆ ਆਪਾਂ ਬਾਈ ਅਵਤਾਰ ਭਾਨਰੇ ਦੇ ਚੈਨਲ ਤੇ, ਕਿੰਨਾ ਦੁੱਧ ਤੁਸੀਂ ਰਿਕਾਰਡ ਕਰਾਇਆ ਇਹਦਾ?
ਹਾਂਜੀ। ਛੱਬੀ ਕਿੱਲੋ ਅੱਸੀ ਗ੍ਰਾਮ ਜੀ।
ਛੱਬੀ ਕਿਲੋ ਅੱਸੀ ਗ੍ਰਾਮ ਦੋ ਦੋ ਟਾਈਮ ਦੀ ਜਿਹੜੀ ਚਵਾਈ, ਇੱਕ ਦਿਨ ਦਾ ਦੁੱਧ ਜਿਹੜਾ ਇਹਦਾ ਆਪਾਂ ਜਿਹੜੀ ਉਹ ਚਵਾਈ ਕਰਾਈ ਹੈ।
ਹਾਂਜੀ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਸੂਈ ਨੂੰ ਜੀ ਕੱਲ੍ਹ ਨੂੰ ਦੋ ਮਹੀਨੇ ਹੋ ਜਾਣਗੇ।
ਕੱਲ ਨੂੰ ਦੋ ਮਹੀਨੇ ਹੋ ਜਾਣਗੇ।
ਹਾਂ, ਦੋ ਤਰੀਕ ਨੂੰ ਜੀ।
ਠੀਕ ਹੈ। ਸੋ ਦੋਸਤੋ ਦੇਖੋ ਤੁਸੀਂ, ਇੱਕ ਛੇ ਦੰਦ ਝੋਟੀ ਸੂਈ, ਛੱਬੀ ਕਿਲੋ ਅੱਸੀ ਗ੍ਰਾਮ ਲਾਈਵ ਚੁਆਤਾ। ਢਾਂਚਾ ਦੇਖਣ ਵਾਲਾ, ਹਾਈਟ ਲੈਂਥ ਦੇਖੋ, ਇਹ ਤੂਫਾਨ ਕੁੰਗੜ ਦੀ ਹੈ ਝੋਟੀ, ਦੂਜੇ ਸੂਏ ਸੂਈ ਹੈ। ਤੋਰ ਕੇ ਵੀ ਤੁਹਾਨੂੰ ਇਹ ਦਿਖਾਵਾਂਗੇ ਬਈ, ਮਾੜਾ ਜਸਪਾਲ ਇਹਨੂੰ ਮਾੜਾ ਤੋਰ ਕੇ ਦਿਖਾ ਦਈਏ। ਸੋ ਉਦੋਂ ਬਾਅਦ ਦੋਸਤੋ ਗੱਲਾਂ ਬਾਤਾਂ ਆਪਾਂ ਕਰਾਂਗੇ ਬੁੱਲ ਸੰਬੰਧੀ ਵੀ, ਸਾਰਾ ਖਾਨਦਾਨ ਜਿਹੜਾ ਉਹ ਤੁਹਾਨੂੰ ਦਿਖਾ ਦੇਣਾ। ਬਹੁਤ ਸੋਹਣੀ ਬਾਡੀ ਬਣਤਰ ਦੋਸਤੋ ਮੱਝ ਦੀ, ਤੇ ਸੰਭਾਲ ਵੀ ਬਾਈ ਦੀ ਬੜੀ ਚੰਗੀ, ਫੇਰ ਹੀ ਇਦਾਂ ਦੀ ਬਰੀਡ ਤਿਆਰ ਹੁੰਦੀ ਹੈ। ਸਾਂਭ ਸੰਭਾਲ ਵੀ ਹੋਵੇ, ਸੀਮਨ ਦੀ ਸਿਲੈਕਸ਼ਨ ਚੰਗੀ ਹੋਣੀ ਚਾਹੀਦੀ ਹੈ। ਅਸੀਂ ਇਹਦੀ ਜਿਹੜੀ ਮਿਲਕਿੰਗ ਹੈ ਉਹ ਅਸੀਂ ਇਹ ਸੋਚ ਲਿਆ ਸੀ ਵੀ ਥੋੜਾ ਭਰੇ ਜੇ ਹਵਾਨੇ 'ਚ ਹੀ ਦਿਖਾਵਾਂਗੇ, ਕਿਉਂਕਿ ਮੱਝ ਦੀ ਜੱਜਮੈਂਟ ਹੋ ਜਾਂਦੀ, ਕੋਈ ਵੀ ਭਰਾ ਨਵਾਂ ਦੇਖਦਾ ਚੋਇਆ ਹੋਇਆ ਪਸ਼ੂ ਖਾਲੀ ਹਵਾਨਾ, ਫਿਰ ਕਈ ਵਾਰਾਂ ਉਵੇਂ ਤੁਹਾਨੂੰ ਸਵਾਦ ਵੀ ਨਹੀਂ ਆਉਣਾ ਸੀ। ਹਾਈਟ, ਲੈਂਥ, ਸਿੰਗ ਦਾ ਸਾਈਜ਼ ਤੁਸੀਂ ਦੇਖ ਸਕਦੇ ਹੋ। ਹਾਂ, ਲਿਆ ਵੀਰੇ ਵਾਪਸ, ਕੋਈ ਗੱਲ ਨਹੀਂ। ਫੇਰ ਕਿਹੜਾ ਜਾਂ ਉਧਰ ਨੂੰ ਹੀ ਕਢਾ ਲਾ, ਫੇਰ ਉਧਰ ਨੂੰ ਹੀ ਤੋਰ ਲਾ। ਥਣਾਂ 'ਚ ਬਿੱਥੀ ਵੀ ਨੋਟ ਕਰਿਓ ਦੋਸਤੋ, ਇਹ ਚੀਜ਼ਾਂ ਦੇਖਣ ਵਾਲੀਆਂ ਹੁੰਦੀਆਂ। ਇਹ ਇਸ ਕਰਕੇ ਵਾਰ-ਵਾਰ ਝੋਟੀ ਨੂੰ ਜਾਂ ਇਹਦਾ ਖਾਨਦਾਨ ਦਿਖਾਉਣਾ ਵੀ ਇੱਕ ਬੁੱਲ ਦਾ ਸੀਮਨ ਤੁਸੀਂ ਵਰਤਣਾ ਹੈ ਤਾਂ ਧਿਆਨ 'ਚ ਰੱਖ ਕੇ ਵੀ ਆਪਾਂ ਪ੍ਰੋਪਰ ਉਹਦੀ ਪੀੜ੍ਹੀ ਨੂੰ ਜਾਣਦੇ ਹੋਈਏ, ਉਹਦੇ ਖਾਨਦਾਨ ਨੂੰ ਜਾਣਦੇ ਹੋਈਏ। ਲਿਆ ਵੀਰੇ ਵਾਪਸ, ਘੁਮਾ ਲਓ। ਸੋ ਇਹ ਝੋਟੀ ਦੇਖੋ ਤੁਸੀਂ, ਦੂਜਾ ਸੂਆ, ਛੱਬੀ ਕਿਲੋ ਤੇ ਅੱਸੀ ਗ੍ਰਾਮ ਦੁੱਧ ਇਹਨੇ ਦਿੱਤਾ। ਲਿਆ ਵੀਰੇ ਵਾਪਸ, ਕੋਈ ਗੱਲ ਨਹੀਂ। ਸੋ ਇਹ ਝੋਟੀ ਦੇਖੋ ਤੁਸੀਂ, ਉਸ ਤੋਂ ਬਾਅਦ ਚ ਆਪਾਂ ਕੁਝ ਹੋਰ ਪਸ਼ੂ ਵੀ ਬਾਈ ਦੇ ਦਿਖਾਉਣੇ ਆ, ਕਿਉਂਕਿ ਅੱਜ ਸਾਰਾ ਫਾਰਮ ਹੀ ਇਹਨਾਂ ਦਾ ਦਿਖਾ ਦੇਣਾ। ਵੀਡੀਓ ਥੋੜੀ ਲੰਬੀ ਹੋਊਗੀ ਪਰ ਤੁਸੀਂ ਲਾਸਟ ਤੱਕ ਜ਼ਰੂਰ ਦੇਖਿਓ। ਹਾਈਟ ਦੋਸਤੋ ਮੈਂ ਇਹਨੂੰ ਨੇੜਿਓਂ ਦੇਖ ਰਿਹਾ, ਤੁਹਾਨੂੰ ਜੱਜਮੈਂਟ ਵੀ ਹੋ ਰਹੀ ਹੋਣੀ ਆ, ਬਹੁਤ ਵੱਡੇ ਕੱਦ ਦੀ, ਖੁੱਲੇ ਡੁੱਲੇ ਢਾਂਚੇ ਦੀ ਇਹ ਝੋਟੀ ਹੈ। ਥਣ ਦਾ ਸਾਈਜ਼ ਦੇਖੋ, ਥਣਾਂ 'ਚ ਬਿੱਥੀ ਨੋਟ ਕਰਨ ਵਾਲੀ ਹੈ, ਬਿਊਟੀ ਵੀ ਹੈ ਤੇ ਬਰੀਡ ਵੀ, ਤੇ ਦੁੱਧ ਤਾਂ ਤੁਹਾਡੇ ਸਾਹਮਣੇ ਹੀ ਇਹਨੇ ਜਿਹੜਾ ਉਹ ਦਿੱਤਾ। ਅੱਛਾ ਬਈ, ਇਹ ਮੱਝ ਦੀ ਜਿਹੜੀ ਆਪਣੀ ਵੱਡੀ ਮੱਝ ਹੈ ਉਹਦੀ ਇੱਕ ਤਾਂ ਇਹ ਝੋਟੀ ਹੋ ਗਈ, ਇਹ ਤੋਂ ਇਲਾਵਾ ਹੋਰ, ਕਿਉਂਕਿ ਛੇਵਾਂ ਸੂਆ ਸੂਈ ਵੀ ਹੈ, ਹੋਰ ਬੱਚੇ ਕਿਹੜੇ ਕਿਹੜੇ ਇਸ ਮੱਝ ਦੇ?
ਹਾਂਜੀ ਹਾਂਜੀ, ਇੱਕ ਹੋਰ ਆ ਜਾਓ ਜੀ ਅੱਗੇ।
ਹੂੰ
ਇੱਕ ਇਹਦੀ ਇਹ ਝੋਟੀ ਹੈ ਜੀ, ਉਸ ਤੋਂ ਅਗਲੇ ਸੂਏ ਦੀ ਹੈ ਜੀ।
ਇਹ ਵੀ ਇਸੇ ਮੱਝ ਦੀ ਹੈ। ਠੀਕ ਹੈ, ਉਸ ਤੋਂ ਅਗਲੇ ਸੂਏ ਦੀ ਹੈ। ਇਹਦੀ ਕੀ ਡਿਟੇਲ ਹੈ ਬਾਈ, ਕਿੰਨਵਾਂ ਸੂਆ ਸੂਈ ਹੈ ਇਹ?
ਇਹ ਪਹਿਲੇ ਸੂਏ ਸੂਈ ਹੋਈ ਹੈ ਜੀ, ਇਸ ਟਾਈਮ ਚਾਰ ਦੰਦ ਹੈ ਜੀ, ਤੇ ਇਹਨੇ ਸੋਲਾਂ ਕਿਲੋ ਦੁੱਧ ਦਿੱਤਾ ਜੀ ਪਹਿਲਾਂ ਨੇ।
ਠੀਕ ਹੈ। ਹੂੰ ਇਹ ਪਹਿਲੇ ਸੂਏ 'ਚ ਇਹਨੇ ਸੋਲਾਂ ਕਿਲੋ।
ਹਾਂ, ਇਹ ਲੋਹਾ ਇਹਦੇ ਅੰਦਰ ਚਲਿਆ ਗਿਆ ਸੀਗਾ ਜੀ, ਉਹਦੇ ਕਾਰਨ ਇਹ ਮਤਲਬ ਤਿੰਨ ਚਾਰ ਮਹੀਨਿਆਂ ਤੋਂ ਬਾਅਦ ਬਹੁਤ ਜ਼ਿਆਦਾ ਬਿਮਾਰ ਰਹੀ ਸੂਣ ਤੱਕ।
ਅੱਛਾ, ਠੀਕ ਹੈ।
ਹਾਂ, ਉਹ ਯੂਨੀਵਰਸਿਟੀ ਲੈ ਗਏ ਸੀ ਜੀ ਆਪਾਂ ਆਪਣੇ ਲੁਧਿਆਣੇ, ਉੱਥੇ ਇਹਦੇ ਚੁੰਬਕਾਂ ਰੱਖਦੇ ਸੀ ਉਹਨਾਂ ਨੇ ਅੰਦਰ, ਉਹਦੇ ਨਾਲ ਮਤਲਬ ਸੈਟਿੰਗ ਹੋ ਗਈ ਜੀ।
ਫਿਰ ਉਹ ਕਢਾਇਆ ਕਿਵੇਂ ਲੋਹਾ? ਅੱਛਾ ਅੱਛਾ, ਉਹਦੇ ਨਾਲ ਉਹ ਕੱਢਿਆ ਗਿਆ।
ਮਤਲਬ ਉਦੋਂ ਬਾਅਦ ਕੱਢਿਆ ਹੈ ਨਹੀਂ ਵਿੱਚੋਂ, ਜਦੋਂ ਚੁੰਬਕ ਨੇ ਫੜ ਲਿਆ, ਮਤਲਬ ਵਿੱਚ ਹੀ ਹੈ ਜੀ ਇਹ।
ਅੱਛਾ, ਉਹ ਵਿੱਚ ਹੀ ਰਹਿ ਗਿਆ ਫਿਰ ਉਹ, ਜਾਣੀ ਉਸ ਤੋਂ ਬਾਅਦ 'ਚ ਫਿਰ ਤੰਦਰੁਸਤ ਹੋ ਗਈ ਕਰਮ ਵਾਲੀ।
ਹਾਂਜੀ ਹਾਂ, ਉਸ ਤੋਂ ਬਾਅਦ ਬਹੁਤ ਸਹੀ ਹੈ ਜੀ। ਹੁਣ ਇਹ ਅੱਗੇ ਆਪਣੀ ਛੇ ਮਹੀਨਿਆਂ ਤੋਂ ਉੱਪਰ ਗੱਭਣ ਹੈ, ਤੇ ਇਹਨੂੰ ਸ਼ਾਮ ਵਾਲੇ ਟਾਈਮ ਚੋਂਦੇ ਜੀ ਇੱਕ ਟਾਈਮ।
ਠੀਕ ਹੈ। ਅੱਛਾ, ਇਹਨੂੰ ਵੀ ਇੱਕ ਟਾਈਮ ਹੁਣ ਕਰਤਾ ਤੇ ਛੇਆਂ ਤੋਂ ਉੱਤੇ ਇਹ ਵੀ ਗੱਭਣ ਹੈ।
ਹਾਂ, ਇੱਕ ਟਾਈਮ ਚੋਂਦੇ ਜੀ। ਇਹ ਸੇਮ ਇੱਕ ਦਿਨ ਦੀਆਂ ਗੱਭਣ ਨੇ ਜੀ।
ਅੱਛਾ, ਇੱਕੋ ਦਿਨ ਦੀਆਂ।
ਹਾਂ, ਇਹਨੂੰ ਸ਼ਾਮ ਵਾਲੇ ਟਾਈਮ ਚੋਂਦੇ ਆ ਜੀ। ਇਹ ਇਹ ਸ਼ਾਮ ਨੂੰ ਮਤਲਬ ਅੱਠ ਸਾਢੇ ਨੌ, ਸਾਢੇ ਅੱਠ ਨੌ ਕਿਲੋ ਦੁੱਧ ਦਿੰਦੀ ਹੈ, ਤੇ ਜਿਹੜੀ ਉਹ ਮੱਝ ਦਿਖਾਈ ਸੀ ਉਹ ਅੱਠ ਸਾਢੇ ਅੱਠ ਦਿੰਦੀ ਹੈ।
ਹੂੰ ਹੂੰ ਠੀਕ ਹੈ, ਦੋਨਾਂ ਦੇ ਥੱਲੇ ਦੁੱਧ ਸੇਮ ਜਿਹਾ ਹੀ ਹੈ ਇਸ ਟਾਈਮ, ਤੇ ਚੋਣੇ ਇੱਕ ਟਾਈਮ, ਇੱਕ ਨੂੰ ਸਵੇਰ ਇੱਕ ਨੂੰ ਸ਼ਾਮ।
ਹਾਂਜੀ ਹਾਂ ਯਾਰ,
ਠੀਕ ਹੈ ਦੋਸਤੋ, ਦੇਖੋ ਤੁਸੀਂ, ਇਹ ਪਹਿਲਾ ਸੂਆ ਝੋਟੀ ਸੂਈ, ਦੂਜੇ ਸੂਏ ਵਾਸਤੇ ਗੱਭਣ, ਇਸੇ ਮਾਂ ਦੀ ਇਹ ਧੀ ਹੈ।
ਹਾਂਜੀ।
ਤੇ ਬਈ ਇਹਦਾ ਪਿਓ ਕਿਹੜਾ?
ਇਹਦਾ ਇਹਦਾ ਬਾਪ ਜੀ ਭੀਸ਼ਮਾ ਬੁੱਲ ਏ ਬੀ ਸੀ ਵਾਲਾ, ਆਂਧਰਾ ਪ੍ਰਦੇਸ਼ ਵਾਲਿਆਂ ਦਾ।
ਏ ਬੀ ਸੀ ਵਾਲਿਆਂ ਦੇ ਭੀਸ਼ਮ ਬੁੱਲ ਦੀ ਦੋਸਤੋ ਇਹ ਧੀ। ਥਣ ਹਵਾਨਾ ਦੇਖੋ, ਕਿਉਂਕਿ ਸ਼ਾਮ ਨੂੰ ਚਵਾਈ ਹੋਣੀ, ਉਹਦੇ ਕਰਕੇ ਹਵਾਨਾ ਨੇ ਭਰਨਾ ਸ਼ੁਰੂ ਕਰਤਾ। ਇਹ ਇਹ ਇੱਕ ਹੋਰ ਚੀਜ਼ ਜਿਹੜੀ ਦੇਖਣ ਵਾਲੀ ਹੈ ਵੀ ਜਿਹੜੀ ਇਹ ਮੱਝ ਹੈ ਇਹ ਚੰਗੇ ਬੱਚੇ ਪਾਉਂਦੀ ਹੈ, ਤੇ ਜੇ ਇਹ ਚੰਗੇ ਬੱਚੇ ਪਾਉਂਦੀ ਹੈ ਨੈਚੁਰਲੀ ਇਹਦੀਆਂ ਧੀਆਂ ਵੀ ਚੰਗੇ ਬੱਚੇ ਹੀ ਜਨ ਉਹਨਾਂ ਨੂੰ ਜਨਮ ਦੇਣਗੀਆਂ, ਕਿਉਂਕਿ ਆਪਦੇ ਗੁਣ ਇਹ ਅਗਲੀ ਪੀੜ੍ਹੀ ਦੇ ਵਿੱਚ ਟਰਾਂਸਫਰ ਕਰ ਰਹੀਆਂ।
ਇਹ ਅੱਗੇ ਅੱਗੇ ਇਹ ਬਾਜ ਬੁੱਲ ਤੋਂ ਗੱਭਣ ਹੈ ਜਿਹੜਾ ਮਲਕੀਤ ਕੈਰੋਂ ਤੇ ਉਹ ਜਿਹੜੀ ਵੱਡੀ ਮੱਝ ਹੈ ਜੀ ਉਹ ਲਾਰੇ ਤੋਂ ਗੱਭਣ ਹੈ ਜਿਹੜਾ ਸੰਜੂ ਲਵੇ।
ਹੂੰ ਅੱਛਾ, ਇਹ ਇਸ ਟਾਈਮ ਬਾਜ ਤੋਂ ਗੱਭਣ। ਹੂੰ। ਠੀਕ ਹੈ। ਸੋ ਇਹ ਦੋਸਤੋ ਦੋਨੇ ਮੱਝਾਂ ਜਿਹੜੀਆਂ ਅੱਗੇ ਇਹਨਾਂ ਬੁੱਲਾਂ ਤੋਂ ਗੱਭਣ ਹੈ।
ਹਾਂਜੀ।
ਇੱਕ ਹੋਰ ਬੱਚਾ ਬਈ ਇਸ ਮੱਝ ਦਾ ਮੇਰੇ ਖਿਆਲ 'ਚ ਇਹ ਕੱਟੀ ਆਪਣੇ ਕੋਲ।
ਇਹ ਵੱਡੀ ਮੱਝ ਦੀ ਹੈ ਜੀ ਇਸ ਵਾਰ ਦੀ ਕੱਟੀ।
ਠੀਕ ਹੈ।
ਹਾਂਜੀ।
ਇਸ ਸੂਏ ਦੀ ਕੱਟੀ ਦੇਖ ਲਓ ਦੋਸਤੋ, ਇਹ ਬਾਈ ਨੂੰ ਸ਼ੌਂਕ ਸੀਗਾ ਤੇ ਇਹ ਜਮਾਂਦਰੂ ਰੱਬੀ ਦੋ ਥਣੀ ਆ ਗਈ ਬਾਈ ਕੋਲ।
ਹਾਂ, ਦੋ ਥਣੀ ਆਈ ਜੀ।
ਸੋ ਨੈਚੁਰਲੀ ਦੋ ਥਣ ਹੈ ਦੋਸਤੋ ਤੇ ਵੱਡੀ ਮੱਝ ਦੀ ਇਹ ਧੀ ਹੈ।
ਹਾਂ, ਬਾਪ ਇਹਦਾ ਬੁਲਟ ਹੈ ਜਿਹੜਾ ਐਚ ਐਸ ਬੀ ਵਾਲਾ।
ਠੀਕ ਹੈ। ਇਹ ਤੋਂ ਅੱਗੇ ਇੱਕ ਹੋਰ ਝੋਟੀ ਖੜੀ ਹੈ ਬਾਈ,
ਇਹ ਕੋਹੀਨੂਰ ਦੀ ਹੈ ਜੀ, ਲక్ష్ਮੀ ਡੇਅਰੀ ਫਾਰਮ ਵਾਲਿਆਂ ਦੀ।
ਇਹ ਕੋਹੇਨੂਰ ਦੀ।
ਹਾਂਜੀ।
ਠੀਕ ਹੈ। ਸੋ ਦੋਸਤੋ ਹੁਣ ਆਪਾਂ ਤੁਹਾਨੂੰ ਉਹ ਬੁੱਲ ਦਿਖਾਉਣਾ ਹੈ ਜਿਹਦੀ ਖਾਤਰ ਆਪਾਂ ਮੇਨ ਜਿਹੜੀ ਉਹ ਅੱਜ ਦੀ ਵੀਡੀਓ ਕਰਨੀ ਹੈ, ਤੇ ਉਹ ਬੁੱਲ ਤੁਹਾਨੂੰ ਪਹਿਲਾਂ ਬਾਈ ਤੋਂ ਥੋੜੀ ਜਾਣਕਾਰੀ ਲੈ ਕੇ ਦਿੰਨੇ ਆ। ਬਾਈ ਇਹ ਜਿਹੜਾ ਬੁੱਲ ਸਾਹਮਣੇ ਝੋਟਾ ਖੜਾ ਹੈ, ਕਿਹੜੀ ਮੱਝ ਦਾ ਬੱਚਾ ਹੈ?
ਹਾਂਜੀ। ਇਹ ਆਪਣੀ ਵੱਡੀ ਮੱਝ ਦਾ, ਇਹਦਾ ਝੋਟੀ ਦਾ ਬੱਚਾ ਬਰਕਤ ਨੂੰ।
ਇਸ ਝੋਟੀ ਦਾ ਇਹ ਬੱਚਾ ਹੈ।
ਹਾਂਜੀ।
ਠੀਕ ਹੈ। ਪਿਛਲੇ ਸੂਏ ਦਾ ਫਿਰ ਇਹ ਬਾਈ ਪਹਿਲੇ ਸੂਏ ਦਾ?
ਹਾਂ, ਪਿਛਲੇ ਪਿਛਲੇ ਸੂਏ ਦਾ ਜੀ।
ਅੱਛਾ, ਇਹ ਝੋਟੀ ਦਾ ਮੈਂ ਪਹਿਲੇ ਸੂਏ ਦਾ ਦੁੱਧ ਪੁੱਛਣਾ ਭੁੱਲ ਗਿਆ ਸੀ, ਕਿੰਨਾ ਦੁੱਧ ਦਿੱਤਾ ਇਹਨੇ ਪਹਿਲੇ?
ਪਹਿਲੇ ਸੂਏ ਨੇ ਲਗਾਤਾਰ ਜੀ ਤਿੰਨ ਮਹੀਨੇ ਉੱਨੀ ਤੋਂ ਪਲੱਸ ਦੁੱਧ ਦਿੰਦੀ ਰਹੀ ਜੀ।
ਹੂੰ ਉੱਨੀ ਪਲੱਸ ਪਹਿਲੇ ਸੂਏ ਦੁੱਧ ਦਿੰਦੀ ਰਹੀ।
ਹਾਂਜੀ ਹਾਂਜੀ।
ਇਹਦੀ ਵੀ ਪਹਿਲੇ ਸੂਏ ਦੀ ਕਿਤੇ ਚਵਾਈ ਕਰਾਈ ਸੀ ਜਾਂ ਨਹੀਂ ਕਰਾਈ?
ਨਹੀਂ, ਚਵਾਈ ਨਹੀਂ ਕਰਾਈ ਉਹਦੇ ਨੂੰ ਨਾ, ਮਟੈਟਸ ਜਿਹਾ ਹੋ ਗਿਆ ਸੀ ਬੱਚੇਦਾਨੀ ਦਾ।
ਅੱਛਾ,
ਉਹ ਇਹ ਬਾਹਰੋਂ ਗੰਦ ਮੰਦ ਡੇਗਦੀ ਰਹਿੰਦੀ ਸੀ।
ਠੀਕ ਹੈ।
ਫਿਰ ਅਸੀਂ ਡਾਕਟਰ ਨਾਲ ਸਲਾਹ ਕਰਕੇ ਜੀ, ਆਪਣਾ ਸੁਖਵੀਰ ਨੰਬਰਦਾਰ ਆਈ ਕਹਾਵਤ ਵਾਲਾ ਮੁੰਡਾ, ਤੇ ਅਸੀਂ ਫਿਰ ਇਹਨੂੰ ਮਿਲਕਿੰਗ ਵਾਲੀ ਧਿਆਨ ਨਹੀਂ ਦਿੱਤਾ ਜੀ, ਸਾਨੂੰ ਗੱਭਣ ਕਰਾਉਣ ਦੀ ਹੋ ਗਈ ਵੀ ਗੱਭਣ ਕਰਾ ਲਈ ਪਸ਼ੂ।
ਹੂੰ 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 ਅੱਛਾ, ਫਿਰ ਬਸ ਇਹ ਸੀ ਵੀ ਆਪਾਂ ਮੇਨ ਇਹਨੂੰ ਗੱਭਣ ਕਰਾਈਏ ਤੇ ਅਗਲਾ ਸੂਆ ਇਹਦਾ।
ਹਾਂ, ਵੀ ਗੱਭਣ ਕਰਾ ਲਈ ਵੀ ਚਲੋ ਚੰਗਾ ਪਸ਼ੂ ਆਇਆ ਜੀ, ਵੀ ਖਰਾਬ ਨਾ ਹੋ।
ਠੀਕ ਹੈ।
ਹਾਂਜੀ।
ਅੱਛਾ ਬਾਈ ਇਹ ਬੁੱਲ ਕਿਹੜੇ ਸਾਨ ਦਾ ਬੱਚਾ ਹੈ? ਤੁਸੀਂ ਤੇ ਇਹ ਆਪਦੇ ਹੱਥੀਂ ਕਰਾਈ ਸੀ।
ਇਹ ਕੋਹੀਨੂਰ, ਇਹ ਕੋਹੀਨੂਰ ਦਾ ਜੀ, ਐਲ ਡੀ ਐਫ।
ਕੋਹੇਨੂਰ ਦਾ ਬੱਚਾ ਹੈ।
ਹਾਂਜੀ।
ਕਿੰਨੀ ਉਮਰ ਹੋ ਗਈ ਇਸ ਟਾਈਮ ਇਹਦੀ?
ਇਹਦੀ ਜੀ ਸਾਢੇ ਸਤਾਰਾਂ ਮਹੀਨੇ ਉਮਰ ਹੋ ਗਈ ਪੂਰੀ।
ਸਾਢੇ ਸਤਾਰਾਂ ਮਹੀਨੇ।
ਹਾਂਜੀ।
ਇਹ ਹੁਣ ਆਪਾਂ ਸੇਲ ਕਰਤਾ ਅੱਗੇ ਫਿਰ?
ਨਹੀਂ ਦਿੱਤਾ ਜੀ ਬਾਈ ਨੂੰ ਆਪਣੇ ਨੂੰ, ਮਲਕੀਤ ਨੂੰ।
ਠੀਕ ਠੀਕ ਹੈ। ਸੋ ਦੋਸਤੋ ਬਾਈ ਮਲਕੀਤ ਆਪਣੇ ਨਾਲ ਹੈ ਤੇ ਆਪਾਂ ਉਹਨਾਂ ਨਾਲ ਇਸ ਬੁੱਲ ਬਾਰੇ ਜ਼ਿਆਦਾ ਗੱਲਾਂ ਬਾਤਾਂ ਕਰਾਂਗੇ ਕਿਉਂਕਿ ਉਹਨਾਂ ਕੋਲ ਹੀ ਇਹ ਪਹੁੰਚਣਾ ਹੈ ਤੇ ਉਹਨਾਂ ਦੇ ਜ਼ਰੀਏ ਹੀ ਕਿਸੇ ਭਰਾ ਨੇ ਜਿਹੜਾ ਇਹਦਾ ਸੀਮਨ ਵਰਤਣਾ ਹੋਊਗਾ ਤੇ ਉਹ ਸੀਮਨ ਜਿਹੜਾ ਉਹ ਪਹੁੰਚੂਗਾ।
ਹਾਂਜੀ।
ਮੈਂ ਦੋਸਤੋ ਜ਼ਿਕਰ ਕੀਤਾ ਇਹ ਬਾਈ ਮਲਕੀਤ ਦਾ, ਮਲਕੀਤ ਕੈਰੋਂ ਫੇਸਬੁੱਕ ਜਾਂ WhatsApp group ਤੇ ਜਾਂ ਜਿਹੜੇ ਵੀਰ ਪਸ਼ੂ ਪਾਲਣ ਦਾ ਕੰਮ ਕਰਦੇ ਆ, ਨਾਮ ਬਹੁਤ ਵਾਰ ਸੁਣਿਆ ਹੋਣਾ। ਆਪਣੇ ਚੈਨਲ ਦੇ ਉੱਤੇ ਪਹਿਲੀ ਵਾਰ ਤੁਹਾਨੂੰ ਇਸ ਭਰਾ ਨਾਲ ਮਿਲਾਵਾਂਗੇ। ਮਲਕੀਤ ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਆਪਣਾ ਪਿੰਡ ਕਿਹੜਾ ਮਲਕੀਤ ਬਾਈ?
ਬਾਈ ਜੀ ਪਿੰਡ ਮੇਰਾ ਅੰਦਲੀ ਆ, ਕੈਥਲ ਡਿਸਟ੍ਰਿਕਟ ਆ ਤੇ ਇੱਥੋਂ ਚਾਲੀ ਕੁ ਕਿਲੋਮੀਟਰ ਹੋਊਗਾ ਜਸਪਾਲ ਦੇ ਪਿੰਡ ਤੋਂ।
ਹੂੰ ਹੂੰ ਠੀਕ ਠੀਕ ਹੈ, ਇੱਥੋਂ ਚਾਲੀ ਕਿਲੋਮੀਟਰ ਦੂਰ ਹੈ।
ਹਾਂਜੀ
ਵੈਸੇ ਮੈਂ ਜਿਵੇਂ ਪਹਿਲਾਂ ਕਿਹਾ ਪਸ਼ੂ ਪਾਲਕ ਵੀਰ ਤੁਹਾਨੂੰ ਬਹੁਤੇ ਜਾਣਦੇ ਹੀ ਹੈ। ਕਿੰਨੇ ਬੁੱਲ ਇਸ ਟਾਈਮ ਤੁਹਾਡੇ ਕੋਲ?
ਬਾਈ ਜੀ ਆਪਣੇ ਕੋਲ ਟੋਟਲ ਇਹ ਅੱਠਵਾਂ ਬੁੱਲ ਆ ਜਿਹੜਾ ਆਪਾਂ ਮੰਨ ਲਓ ਲਿਆ ਇਹ।
ਉਹ ਅੱਠਵਾਂ ਬੁੱਲ ਹੈ।
ਹਾਂਜੀ
ਮਲਕੀਤ ਬਾਈ, ਤੁਹਾਡੇ ਬਾਰੇ ਜਿੰਨਾ ਕੁ ਪਤਾ ਲੱਗਾ ਵੀ ਬੜੀ ਸੋਚ ਸਮਝ ਨਾਲ ਬੁੱਲ ਖਰੀਦਦੇ ਹੋ, ਕੀ ਦੇਖਦੇ ਹੋ, ਕਿਹੜੇ ਪੈਰਾਮੀਟਰ ਦੇਖਦੇ ਹੋ ਫਿਰ ਜੋ ਬੁੱਲ ਖਰੀਦਣਾ ਹੁੰਦਾ ਹੈ?
ਬਾਈ ਜੀ ਬਾਕੀ ਪਹਿਲੀ ਚੀਜ਼ ਤਾਂ ਦੇਖੋ ਵੀ ਪੈਰਾਮੀਟਰ ਇਹ ਹੈ ਕਿ ਮਦਰ ਦਾ ਰਿਕਾਰਡ ਹੋਵੇ ਤੇ ਉਸ ਤੋਂ ਅੱਗੇ ਮੰਨ ਲਓ ਜਿੰਨੇ ਆਪਣੇ ਕੋਲ ਐਡ ਹੋਈ ਜਾਣਗੇ ਉਹ ਪਲੱਸ ਪੁਆਇੰਟ ਆ ਵੀ ਜੇ ਆਪਾਂ ਨੂੰ ਫਾਦਰ ਲਾਈਨ ਦਾ ਪਤਾ, ਉਹਦੀ ਦਾਦੀ ਦਾ ਰਿਕਾਰਡ ਦਾ ਪਤਾ, ਮਾਸੀ ਆ ਗਈ, ਕੋਈ ਸਿਸਟਰ ਆ ਗਈ, ਤਾਂ ਜਿੰਨੀ ਜ਼ਿਆਦਾ ਬਲੱਡ ਲਾਈਨ ਸਟਰੋਂਗ ਹੋਊਗੀ ਉਨੀ ਜ਼ਿਆਦਾ ਆਪਾਂ ਉਮੀਦ ਰੱਖ ਸਕਦੇ ਹਾਂ ਵੀ ਉਹ ਬੁੱਲ ਰਿਜ਼ਲਟ ਚੰਗੇ ਹੀ ਦਊਗਾ, ਤੇ ਉਸ ਤੋਂ ਬਾਅਦ ਕੋਸ਼ਿਸ਼ ਆਪਾਂ ਇਹ ਕਰੀਦੀ ਆ ਵੀ ਜਿਹੜਾ ਵੀ ਬੁੱਲ ਆਪਾਂ ਲੈ ਰਹੇ ਆ ਉਹ ਵਾਕਈ ਉਸੇ ਮੱਝ ਦਾ ਬੱਚਾ ਤੇ ਜਿਹੜਾ ਉਹਦਾ ਪਿਓ ਦੱਸਿਆ ਗਿਆ ਵੀ ਉਹੀ ਉਹਦਾ ਪਿਓ ਆ, ਉਹਦੇ ਲਈ ਆਪਾਂ ਪਹਿਲਾਂ ਡੀਐਨਏ ਕਰਵਾ ਲੈਂਦੇ ਆ।
ਹੂੰ ਚੰਗੇ ਦੇਊਗਾ। ਹੂੰ ਅੱਛਾ, ਜਿੰਨੇ ਬੁੱਲ ਇਹ ਤੋਂ ਪਹਿਲਾਂ ਤੁਸੀਂ ਦੱਸਿਆ ਵੀ ਅੱਠ ਹੈ, ਸਾਰਿਆਂ ਦਾ ਕਰਵਾਇਆ?
ਹਾਂਜੀ, ਹਾਂਜੀ ਵੀਰ, ਮੇਰੇ ਕੋਲ ਬਕਾਇਦਾ ਰਿਪੋਰਟਾਂ ਵੀ ਹੈਗੀਆਂ, ਆਪਾਂ ਇਸ ਬੁੱਲ ਦੀ ਵੀ ਦਿਖਾ ਦਾਂਗੇ।
ਹੂੰ
ਤੇ ਟੋਟਲੀ ਆਪਾਂ ਸਾਰੇ ਬੁੱਲ ਡੀਐਨਏ ਕਰਵਾਏ ਹੋਏ ਆ ਮਦਰ ਤੇ ਫਾਦਰ ਨਾਲ। ਮੰਨ ਲਓ ਜੇ ਕਿਸੇ ਦਾ ਫਾਦਰ ਪੰਚਾਇਤੀ, ਉਹ ਆਪਣੇ ਹੱਥ 'ਚ ਨਹੀਂ ਪੋਸੀਬਲ ਹੈਗਾ ਸੀਗਾ ਕਰਵਾਉਣਾ, ਪਰ ਮਦਰ ਦਾ ਉਹਦਾ ਵੀ ਕਰਵਾਇਆ ਹੋਇਆ। ਮੰਨ ਲਓ ਇੱਕ ਵੀ ਬੁੱਲ ਬਿਨਾਂ ਡੀਐਨਏ ਤੋਂ ਨਹੀਂ ਹੈਗਾ।
ਠੀਕ ਹੈ, ਸਾਰੇ ਡੀਐਨਏ ਟੈਸਟਡ ਹੀ ਹੈ।
ਹਾਂਜੀ।
ਜਿਹੜਾ ਆਪਾਂ ਵੈਸੇ ਆਫ ਕੈਮਰਾ ਜੋ ਗੱਲਾਂ ਬਾਤਾਂ ਕਰਦੇ, ਮੇਰੇ ਖਿਆਲ 'ਚ ਜਿਹੜੀਆਂ ਇੰਡੀਆ ਦੀਆਂ ਜੇ ਗੱਲ ਕਰੀਏ ਮੁਰਾ ਟੌਪ ਦੀਆਂ ਮੱਝਾਂ, ਉਹ ਸਾਰੀਆਂ ਦੀ ਬਲੱਡ ਲਾਈਨ ਚੋਂ ਇੱਕ ਬੁੱਲ ਹੈ।
ਇਹ ਤੁਸੀਂ ਦੇਖੋ ਵੀ ਦੋ ਹਜ਼ਾਰ ਗਿਆਰਾਂ ਬਾਰਾਂ ਤੋਂ ਸਟਾਰਟ ਹੋਏ ਆ ਮੇਲੇ ਲੱਗਣੇ, ਆਪਣਾ ਜਿਹੜਾ ਮੁਕਤਸਰ ਦਾ ਮੇਲਾ ਲੱਗਦਾ, ਉਹਦੇ 'ਚ ਸਟਾਰਟਿੰਗ ਹੋਈ ਸੀਗੀ ਕ੍ਰਾਂਤੀ ਮੱਝ ਫਸਟ ਆਈ ਸੀਗੀ, ਉਸ ਤੋਂ ਬਾਅਦ ਲਾਡੋ ਫਸਟ ਆਈ ਸੀ, ਉਸ ਤੋਂ ਬਾਅਦ ਧੰਨੋ ਮੱਝ ਫਸਟ ਆਈ ਸੀ।
ਹਾਂ, ਹੂੰ ਹੂੰ ਹੂੰ
ਤਾਂ ਆਪਣੇ ਕੋਲ ਇਹਨਾਂ ਤਿੰਨੇ ਮੱਝਾਂ ਦੀ ਮੰਨ ਲਓ ਬਲੱਡ ਲਾਈਨ ਹੈਗੀ, ਆਪਣੇ ਕੋਲ ਡਾਇਰੈਕਟ ਕ੍ਰਾਂਤੀ ਦਾ ਬੱਚਾ ਹੈਗਾ, ਲਾਡੋ ਦਾ ਬੱਚਾ ਹੈਗਾ, ਤੇ ਇਹ ਕੋਹੀਨੂਰ ਦਾ ਬੱਚਾ ਆ ਗਿਆ ਜਿਹੜਾ ਮੰਨ ਲਓ ਜਸਪਾਲ ਵੀਰ ਨੇ ਆਪਾਂ ਨੂੰ ਦਿੱਤਾ।
ਹੂੰ ਹੂੰ
ਇਹ ਹਾਂ, ਇਹ ਮੰਨ ਲਓ ਇਹਦੀ ਦਾਦੀ ਧੰਨੋ ਹੋ ਗਈ, ਮਾਂ ਸਾਹਮਣੇ ਖੜੀ ਆ ਜਿਹੜੀ ਝੋਟੀ ਆਪਾਂ ਦਿਖਾਈ ਆ, ਤੇ ਨਾਨੀ ਵੀ ਜਸਪਾਲ ਵੀਰ ਕੋਲ ਇਹਦੇ ਹੈਗੀ ਆ।
ਇਹ ਧੰਨੋ ਵਾਲੀ ਸਾਈਡ ਤੋਂ। ਹੂੰ ਹੂੰ
ਤੇ ਜੇ ਜਿਹੜੀ ਇਸ ਬੁੱਲ ਦੀ ਪੜਨਾਨੀ ਆ ਉਹ ਲਾਡੋ ਮੱਝ ਆ।
ਉਹ ਲਾਡੋ,
ਉਹ ਵੀ ਚਾਰ ਪੰਜ ਮੇਲੇ ਮੰਨ ਲਓ ਮਿਨੀਮਮ ਉਹਨੇ ਜਿੱਤੇ ਆ ਨੈਸ਼ਨਲ ਲੈਵਲ ਦੇ।
ਹੂੰ
ਤਾਂ ਮੰਨ ਲਓ ਹਰ ਪੱਖ ਤੋਂ ਇਸ ਬੁੱਲ ਦੀ ਬਲੱਡ ਲਾਈਨ ਬਹੁਤ ਚੰਗੀ ਆ। ਬਾਕੀ ਗੱਲ ਜਿਹੜੀ ਤੁਸੀਂ ਕਰਦੇ ਸੀਗੇ ਵੀ ਆਫ ਕੈਮਰਾ ਦਾ, ਉਹ ਇਹ ਚੀਜ਼ ਹੋ ਜਾਂਦੀ ਆ ਵੀ ਮੰਨ ਲਓ ਜੇ ਆਪਾਂ ਆਪਣੀ ਚੀਜ਼ ਬਾਰੇ ਕੁਝ ਦੱਸਦੇ ਆ ਤਾਂ ਕਈ ਵਾਰੀ ਕੁਝ ਭਰਾ ਨੈਗੇਟਿਵ ਲੈ ਜਾਂਦੇ ਆ ਉਹਨੂੰ।
ਹੂੰ ਹੂੰ
ਵੀ ਜਿਹੜਾ ਅੱਜ ਦਾ ਦੌਰ ਆ ਨਾ ਚਵਾਈ ਕਰਾਉਣ ਦਾ, ਵੀ ਬਹੁਤ ਚੰਗੀ ਗੱਲ ਆ ਫਾਰਮਰ ਚਵਾਈ ਕਰਾ ਰਹੇ ਆ, ਪਰ ਉਹਦੇ ਵਿੱਚ ਆ ਵੀ ਚਵਾਈ ਕਿਸ ਤਰ੍ਹਾਂ ਕਰਾਈ ਜਾ ਰਹੀ ਆ, ਇਹ ਬਹੁਤ ਵੱਡਾ ਮੈਟਰ ਆ।
ਹੂੰ ਹੂੰ ਹੂੰ
ਵੀ ਮੰਨ ਲਓ ਜਿਵੇਂ ਕੋਈ ਵੀ ਬੁੱਲ ਆ, ਕੱਲ ਨੂੰ ਕੋਈ ਵੀਰ ਮੇਰੇ ਤੋਂ ਇਸ ਬੁੱਲ ਦਾ ਸੀਮਨ ਖਰੀਦਦਾ, ਵੀ ਜਿੰਨਾ ਮੈਂ ਇਹਦਾ ਮੰਨ ਲਓ ਆਪਾਂ ਦੱਸ ਰਹੇ ਆ ਰਿਕਾਰਡ, ਵੀ ਵਾਕਈ ਉਹ ਜੈਨੂਅਨ ਰਿਕਾਰਡ ਆ ਜਾਂ ਕੋਈ ਮੰਨ ਲਓ ਐਕਸ ਵਾਈ ਤਰੀਕੇ ਨਾਲ ਉਹਦਾ ਯੂਜ਼ ਕਰਕੇ ਮੰਨ ਲਓ ਬੂਸਟਿੰਗ ਲਾ ਲਓ ਨੋਰਮਲ ਵਰਤਿਆ ਜਾ ਰਿਹਾ ਜਾਂ ਹਾਰਮੋਨਲ ਟ੍ਰੀਟਮੈਂਟ ਦੇ ਦਿੰਦੇ ਆ।
ਹੂੰ ਹੂੰ
ਵੀ ਤੇਈ ਤੋਂ ਚੌਵੀ ਕਿਲੋ ਵਾਲੀ ਮੱਝ ਬੱਤੀ ਤੋਂ ਤੇਤੀ ਕਿਲੋ ਤੱਕ ਦੁੱਧ ਤੋਲ ਰਹੀ ਆ, ਤੇ ਜਿਹੜੇ ਬੰਦੇ ਨੇ ਉਹ ਦੁੱਧ ਤੋਲਿਆ ਔਨ ਕੈਮਰਾ, ਉਹ ਵੀਰ ਮੰਨੇ ਵੀ ਆ ਵੀ ਅਸੀਂ ਇਸ ਤਰੀਕੇ ਨਾਲ ਦੁੱਧ ਤੋਲ ਰਹੇ ਆ, ਵੀ ਉਹ ਕੈਮਰੇ ਦੇ ਵਿੱਚ ਵੀ ਮਤਲਬ ਨਹੀਂ ਫੜੀ ਜਾ ਸਕਦੀ ਚੀਜ਼।
ਹੂੰ ਹੂੰ
ਵੀ ਮੇਲਿਆਂ 'ਚ ਵੀ ਤੁਹਾਨੂੰ ਆਉਣ ਵਾਲੇ ਟਾਈਮ 'ਚ ਆਮ ਹੀ ਤੀਹ ਬੱਤੀ ਚੌਂਤੀ ਕਿਲੋ ਦੁੱਧ ਦੇਖਣ ਨੂੰ ਮਿਲ ਜਾਣਗੇ।
ਹੂੰ
ਪਰ ਆਪਣੀ ਕੋਸ਼ਿਸ਼ ਇਹ ਆ ਵੀ ਜਿੰਨਾ ਜੈਨੂਅਨ ਰਿਕਾਰਡ ਹੋਊਗਾ ਉਸ ਬੁੱਲ ਤੋਂ ਆਪਾਂ ਜ਼ਿਆਦਾ ਉਮੀਦ ਕਰ ਸਕਦੇ ਹਾਂ ਵੀ, ਕਿਉਂਕਿ ਜੋ ਆਪਾਂ ਫਾਰਮਰ ਤੋਂ ਪੈਸੇ ਲੈ ਰਹੇ ਹਾਂ ਰਿਕਾਰਡ ਦੱਸ ਕੇ, ਉਹ ਰਿਕਾਰਡ ਜੈਨੂਅਨ ਹੋਵੇ।
ਹੂੰ ਹੂੰ
ਮੰਨ ਲਓ ਜੇ ਹੁਣ ਕੋਈ ਬੰਦਾ ਬੱਤੀ ਤੇਤੀ ਕਿਲੋ ਦੁੱਧ ਤੋਲ ਕੇ ਉਹਦਾ ਬੁੱਲ ਤਿਆਰ ਕਰ ਰਿਹਾ, ਪਰ ਕੀ ਵਾਕਈ ਵੀ ਉਹ ਦੁੱਧ ਓਰੀਜਨਲ ਆ ਜੋ ਉਹ ਦੱਸ ਰਿਹਾ?
ਹੂੰ ਹੂੰ
ਕਿਉਂਕਿ ਫਾਰਮਰ ਨੇ ਪੈਸੇ ਉਹ ਦੁੱਧ ਦੇਖ ਕੇ ਭਰਤੇ ਆ, ਪਰ ਉਹ ਡਿਸਾਈਡ ਕਿਵੇਂ ਕਰੂਗਾ ਵੀ ਇਹ ਦੁੱਧ ਜੈਨੂਅਨ ਆ ਜਾਂ ਨਹੀਂ ਆ?
ਹੂੰ ਹੂੰ
ਤਾਂ ਮੰਨ ਲਓ ਇਹ ਥੋੜਾ ਜਿਹਾ ਫਾਰਮਰਾਂ ਨੂੰ ਅੱਜ ਕੱਲ ਸੁਚੇਤ ਰਹਿ ਕੇ ਇਹ ਚੀਜ਼ ਤੋਂ ਮੰਨ ਲਓ ਬਚਣਾ ਚਾਹੀਦਾ ਵੀ ਤੁਸੀਂ ਬੁੱਲ ਉਹ ਵਰਤ ਲਓ ਜਿਹੜਾ ਮੰਨ ਲਓ ਵੀ ਆਪਾਂ ਨੂੰ ਟਰਸਟ ਹੋਵੇ ਕਿ ਵੀ ਇਹ ਵਾਕਈ ਸਾਫ ਸੁਥਰੇ ਦੁੱਧ ਵਾਲੀ ਮੱਝ ਆ।
ਹੂੰ ਠੀਕ ਹੈ। ਮਲਕੀਤ ਬਾਈ, ਇਹ ਮੱਝ ਨੂੰ ਆਪਾਂ ਦੇਖ ਰਹੇ ਹਾਂ, ਤੁਸੀਂ ਇਹਨੂੰ ਸਾਹਮਣੇ ਦੇਖਿਆ, ਪਹਿਲਾਂ ਵੀ ਦੇਖਿਆ, ਹੁਣ ਵੀ ਦੇਖ ਰਹੇ ਹੋ।
ਹਾਂਜੀ।
ਹਜੇ ਬਾਈ ਜੀ ਹੋਰੀ ਦੱਸਦੇ ਆ ਵੀ ਛੇ ਦੰਦ ਤੇ ਦੂਜਾ ਸੂਆ ਇਹ ਸੂਪੀ ਹੈ।
ਹਾਂਜੀ।
ਅਗਲੇ ਸੂਇਆਂ ਦੇ ਵਿੱਚ ਇਹਨੇ ਜਵਾਨ ਹੋਣਾ ਪੂਰਾ ਹਨਾ, ਅੱਠ ਦੰਦ ਆਪਾਂ ਨੂੰ ਪਤਾ ਹੇਠਲੇ ਹੁੰਦੇ ਆ।
ਹਾਂਜੀ।
ਕੀ ਆਸ ਕਰਦੇ ਹੋ ਤੂੰ ਅਗਲੇ ਸੂਇਆਂ ਦੇ ਵਿੱਚ ਇਸ ਮੱਝ ਤੋਂ ਤੁਸੀਂ?
ਬਾਈ ਜੀ, ਮੰਨ ਲਓ ਜਿਹੜੀ ਉਮੀਦ ਹੈਗੀ ਆ, ਜਿਵੇਂ ਨੋਰਮਲ ਮੱਝਾਂ ਦੁੱਧ ਇਨਕਰੀਜ਼ ਕਰਦੀਆਂ ਨੇ ਚੌਥੇ ਸੂਏ ਤੱਕ, ਉਸ ਹਿਸਾਬ ਨਾਲ ਵੀ ਜੇ ਝੋਟੀ ਦੁੱਧ ਵਧਾਉਂਦੀ ਆ ਤਾਂ ਮਿਨੀਮਮ ਅਠਾਈ ਤੋਂ ਉਨੱਤੀ ਕਿਲੋ ਦੁੱਧ ਆਪਾਂ ਉਮੀਦ ਕਰ ਸਕਦੇ ਹਾਂ ਝੋਟੀ ਤੋਂ।
ਹੂੰ
ਬਾਕੀ ਉਹ ਕਈ ਵਾਰੀ ਸੈੱਟ ਹੋਣ ਤੇ ਗੱਲ ਹੁੰਦੀ ਆ ਵੀ ਝੋਟੀ ਕਿਸੇ ਕਿਸੇ ਦਿਨ ਜਦੋਂ ਪ੍ਰੋਪਰ ਸਹੀ ਦੁੱਧ ਤੇ ਚੱਲਦੀ ਹੋਵੇ, ਡਾਈਟ ਪ੍ਰੋਪਰ ਚੱਕਦੇ ਹੋਵੇ, ਹੋ ਸਕਦਾ ਵੀ ਤੀਹ ਨੂੰ ਵੀ ਟੱਚ ਕਰ ਜੇ।
ਠੀਕ ਹੈ। ਸਹੀ, ਉਹ ਤਾਂ ਚਲੋ ਖੈਰ ਸੂਏ ਦੇ ਉੱਤੇ ਵੀ ਹੁੰਦਾ ਵੀ ਪਸ਼ੂ ਸਹੀ ਸਲਾਮਤ ਸੂਆ ਉਹਦਾ ਹੋ ਜੇ, ਜੇਰ ਸਹੀ ਪੈ ਜੇ ਹਨਾ, ਇਹਨਾਂ ਚੀਜ਼ਾਂ ਤੇ ਵੀ ਡਿਪੈਂਡ ਕਰਦਾ।
ਹਾਂਜੀ ਹਾਂਜੀ
ਜਿਹੜਾ ਬੁੱਲ ਅੱਜ ਖਰੀਦਿਆ ਆਪਾਂ, ਇਹ ਕੱਟਾ ਹੁਣ ਜਿਹੜਾ ਤੁਸੀਂ ਤੁਹਾਡੇ ਕੋਲੇ ਚਲਾ ਜਾਣਾ ਹੈ, ਕਦੋਂ ਤੱਕ ਇਹ ਆਸ ਕਰ ਸਕਦੇ ਆ ਵੀ ਇਹ ਸੀਮਨ ਦੇਣ ਲੱਗ ਜੂਗਾ?
ਹਾਂਜੀ, ਬਾਈ ਜੀ, ਇੱਕ ਚੀਜ਼ ਮੈਂ ਥੋੜੀ ਜਿਹੀ ਕਲੀਅਰ ਕਰਨਾ ਚਾਹੂੰਗਾ ਵੀ ਤੁਸੀਂ ਕਿਹਾ ਵੀ ਖਰੀਦਿਆ, ਵੀ ਮੈਂ ਇਹ ਬੁੱਲ ਖਰੀਦਿਆ ਨਹੀਂਗਾ ਬਈ ਇਹ ਆਪਣਾ ਜਸਪਾਲ ਨਾਲ ਪ੍ਰੇਮ ਪਿਆਰ ਹੀ ਆ ਤੇ ਉਹਦੇ ਵਿੱਚ ਹੀ ਆਪਾਂ ਦਿੱਤਾ, ਆਪਣੀ ਕੋਈ ਰੇਟ ਦੀ ਗੱਲ ਨਹੀਂ ਹੋਈ ਹਜੇ ਤੱਕ ਵੀ।
ਅੱਛਾ। ਠੀਕ ਹੈ। ਹੂੰ ਠੀਕ ਹੈ।
ਵੀ ਇੱਕ ਵਾਰ ਵੀ ਆਪਣੀ ਇਹ ਨਹੀਂ ਗੱਲ ਕਹੀ ਜਸਪਾਲ ਨੇ ਵੀ ਅੱਬੀ ਆਪਾਂ ਇੰਨੇ ਪੈਸੇ ਲੈਣੇ ਆ ਜਾਂ ਮੈਂ ਇੰਨੇ ਦੇਣੇ ਆ, ਤਾਂ ਉਹ ਕੋਈ ਗੱਲ ਨਹੀਂ ਹੋਈ।
ਠੀਕ ਹੈ।
ਤੇ ਬਾਕੀ ਕੀ ਕਿਹਾ ਸੀ
ਸੀਮਨ ਬਾਰੇ ਮੈਂ ਪੁੱਛ ਰਿਹਾ ਸੀਗਾ। ਕਦੋਂ ਤੱਕ?
ਸੀਮਨ ਦਾ ਵੀਰ, ਇੱਕ ਵਾਰੀ ਟਰਾਈ ਕਰਾਂਗੇ ਇਹਦਾ, ਮੰਨ ਲਓ ਕਿਉਂਕਿ ਕੁਛ ਕੁ ਫਾਰਮਰ ਵੀਰ ਇਹ ਚਾਹੁੰਦੇ ਆ ਨਾ ਵੀ ਜਿੰਨਾ ਛੇਤੀ ਸੀਮਨ ਬਣ ਜੇ ਤਾਂ ਵੀ ਆਪਾਂ ਯੂਜ਼ ਕਰਨਾ, ਵੀ ਉਹ ਦੇਖਦੇ ਇੱਕ ਵਾਰੀ ਟਰਾਈ ਲੈ ਕੇ, ਹੋ ਸਕਦਾ ਥੋੜੀ ਮੋਟੀ ਡੋਜ਼ਾਂ ਆਪਾਂ ਤਿਆਰ ਕਰਾਈਏ, ਪਰ ਜ਼ਿਆਦਾ ਨਹੀਂ ਕਰਾਣੀ ਹੈਗੀਆਂ ਹਜੇ।
ਹੂੰ ਹੂੰ ਠੀਕ ਹੈ,
ਉਹ ਹਜੇ ਮੰਨ ਲਓ ਵੀ ਜ਼ਿਆਦਾ ਸਪਲਾਈ 'ਚ ਦੇਣ ਵਾਸਤੇ ਛੇ ਮਹੀਨੇ ਘੱਟ ਤੋਂ ਘੱਟ ਲੱਗ ਜਾਣਗੇ ਹਜੇ।
ਛੇ ਮਹੀਨੇ ਵੇਟ ਕਰਨੀ ਪਊਗੀ ਫਾਰਮਰ ਵੀਰਾਂ ਨੂੰ ਹਜੇ।
ਹਾਂ, ਪਰ ਇੱਕ ਵਾਰੀ ਟਰਾਈ ਕਰਾਂਗੇ ਵੀ ਜੇ ਬੁੱਲ ਨੇ ਸੀਮਨ ਠੀਕ ਦਿੱਤਾ ਤਾਂ ਹੋ ਸਕਦਾ ਥੋੜੀ ਮੋਟੀ ਡੋਜ਼ ਆਪਾਂ ਹੁਣੇ ਤਿਆਰ ਕਰਾ ਲਈਏ।
ਠੀਕ ਹੈ। ਅੱਛਾ ਬਈ, ਇਹ ਡੀਐਨਏ ਦੀਆਂ ਰਿਪੋਰਟਾਂ ਤੁਹਾਡੇ ਹੱਥ ਦੇ ਵਿੱਚ ਹੈ, ਇਹ ਆਪਾਂ ਕੋਸ਼ਿਸ਼ ਕਰ ਲਾਂਗੇ ਇਸ ਬੁੱਲ ਨਾਲ ਸੰਬੰਧਿਤ ਆਪਾਂ ਸਕਰੀਨ ਉੱਤੇ ਚਲਾ ਵੀ ਦਿਆਂਗੇ।
ਹਾਂਜੀ, ਹਾਂਜੀ।
ਇਹ ਤੋਂ ਇਲਾਵਾ ਜਿਹੜੇ ਹੋਰ ਟੈਸਟ ਕੋਈ ਕੋਈ ਬਿਮਾਰੀਆਂ ਦੇ ਹੁੰਦੇ ਆ, ਉਹ ਵੀ ਫਿਰ ਪ੍ਰੋਪਰ ਕਰਵਾਉਣ ਤੋਂ ਬਾਅਦ?
ਹਾਂਜੀ ਹਾਂਜੀ ਵੀਰ, ਸਾਰੇ ਆਪਾਂ ਟੋਟਲ ਮੰਨ ਲਓ ਲੁਆਸ ਯੂਨੀਵਰਸਿਟੀ ਤੋਂ, ਹਿਸਾਰ ਤੋਂ ਆਪਾਂ ਸਾਰੇ ਟੈਸਟ ਕਰਵਾਏ ਹੁੰਦੇ ਆ।
ਹੂੰ
ਸਭ ਤੋਂ ਜ਼ਿਆਦਾ ਮੰਨ ਲਓ ਮੇਨ ਹੁੰਦਾ ਬਰੂਸੈਲਾ ਦਾ।
ਹੂੰ
ਉਹਦੇ ਵਿੱਚ ਕੀ ਆ ਵੀ ਜੇ ਬੁੱਲ ਉਹਦੇ ਵਿੱਚ ਪੋਜ਼ੀਟਿਵ ਆ ਤਾਂ ਉਹ ਦੂਜੇ ਜਾਨਵਰਾਂ ਦੇ ਵਿੱਚ ਬਿਮਾਰੀ ਜਾਂਦੀ ਆ ਕਿਸੇ ਵੀ ਪਸ਼ੂ 'ਚ, ਤਾਂ ਉਹਦੇ ਨਾਲ ਫਾਰਮਰ ਦਾ ਬਹੁਤ ਨੁਕਸਾਨ ਆ।
ਹੂੰ ਹੂੰ ਹੂੰ
ਤਾਂ ਉਹ ਬਹੁਤ ਛੋਟੀ ਚੀਜ਼ ਆਪਣੇ ਵਾਸਤੇ, ਮੰਨ ਲਓ ਵੀ ਦੋ ਸੌ ਤਿੰਨ ਸੌ ਰੁਪਏ ਦਾ ਟੈਸਟ ਆ ਵੀਰੋ, ਕੋਈ ਵੀ ਕਰਵਾ ਸਕਦਾ ਫਾਰਮਰ, ਆਪਦੀ ਮੱਝ ਦਾ ਵੀ ਆ ਕਿਸੇ ਬੁੱਲ ਦਾ ਵੀ।
ਹੂੰ ਹੂੰ
ਤਾਂ ਆਪਾਂ ਮੰਨ ਲਓ ਜਦੋਂ ਇਹਦਾ ਡੀਐਨਏ ਕਰਵਾ ਰਹੇ ਆ, ਸਾਰੀ ਚੀਜ਼ਾਂ ਕਰਵਾ ਰਹੇ ਆ, ਤਾਂ ਉਹ ਤਾਂ ਨੋਰਮਲ ਆ ਵੀ ਆਪਾਂ ਕਰਵਾਣੇ ਹੁੰਦੇ ਹੀ ਆ।
ਹੂੰ ਕਰਵਾਉਣਾ ਹੀ ਹੁੰਦਾ।
ਹਾਂਜੀ।
ਠੀਕ ਹੈ। ਮਲਕੀਤ ਬਾਈ, ਦੁਬਾਰਾ ਫਿਰ ਇਸ ਬੁੱਲ ਬਾਰੇ ਤੁਹਾਡੇ ਤੋਂ ਇਹਦੀਆਂ ਜਿਹੜੀਆਂ ਬਲੱਡ ਲਾਈਨ ਦੀ ਜਿਵੇਂ ਤੁਸੀਂ ਜ਼ਿਕਰ ਕੀਤਾ ਸੀ, ਆਪਾਂ ਸ਼ੁਰੂਆਤ ਇਸੇ ਤੋਂ ਕਰਾਂਗੇ ਬੁੱਲ ਤੋਂ।
ਹਾਂਜੀ,
ਇਹਦੀ ਮਾਂ ਮੈਂ ਦਿਖਾਤੀ ਹੈ ਤੇ ਇਹਦੀ ਜਿਹੜੀ ਬੁੱਲ ਦੀ ਨਾਨੀ ਹੈ ਉਹ ਬਾਈ ਜੀ ਹੋਰਾਂ ਕੋਲ ਮੱਝ ਖੜੀ ਹੈ, ਉਹ ਵੀ ਦਿਖਾਤੀ ਹੈ।
ਹਾਂਜੀ,
ਪਿਓ ਵਾਲੇ ਪੱਖ ਤੋਂ ਤੇ ਜਾਂ ਇਸ ਮੱਝ ਦਾ ਪਿਓ ਜਿਵੇਂ ਤੂਫਾਨ ਕੁੰਗੜਾ ਬਾਈ ਜੀ ਹੋਰਾਂ ਨੇ ਦੱਸਿਆ, ਤੂਫਾਨ ਕੁੰਗੜ ਦੀ ਕੀ ਬੈਕਗ੍ਰਾਉਂਡ ਹੈ?
ਬਾਈ ਜੀ, ਜਿਵੇਂ ਇਸ ਬੁੱਲ ਦੀ ਮਦਰ ਇਹ ਹੋ ਗਈ ਆ, ਜਿਹੜਾ ਇਸ ਬੁੱਲ ਦਾ ਫਾਦਰ ਆ ਉਹ ਆ ਤੂਫਾਨ ਕੁੰਗੜ ਆ।
ਹੂੰ ਠੀਕ ਹੈ।
ਤਾਂ ਮੰਨ ਲਓ ਇਸ ਬੁੱਲ ਦੀ ਜਿਹੜੀ ਮਾਂ ਹੋ ਗਈ, ਇਸ ਬੁੱਲ ਦੀ ਮਾਂ ਇਹ ਹੋ ਗਈ, ਨਾਨੀ ਜਸਪਾਲ ਵੀਰ ਕੋਲ ਹੈਗੀ ਆ, ਤੇ ਪੜਨਾਨੀ ਹੈਗੀ ਆ ਲਾਡੋ ਮੱਝ ਇਹਦੀ, ਤੇ ਦਾਦੀ ਹੈਗੀ ਆ ਧੰਨੋ ਮੱਝ ਇਹਦੀ, ਜਿਹੜੀ ਲక్ష్ਮੀ ਡੇਅਰੀ ਫਾਰਮ ਕੋਲ ਆ।
ਹੂੰ। ਹੈਗੀ ਆ, ਬਿਲਕੁਲ। ਠੀਕ ਹੈ। ਠੀਕ ਹੈ।
ਕਈ ਮੇਲੇ ਉਹਨੇ ਜਿੱਤੇ ਆ ਨੈਸ਼ਨਲ ਲੈਵਲ ਦੇ, ਤੇ ਲਾਡੋ ਨੇ ਵੀ ਕਈ ਮੇਲੇ ਜਿੱਤੇ ਆ।
ਠੀਕ ਸਹੀ ਹੈ।
ਹਾਂਜੀ।
ਸੋ ਦੋਸਤੋ, ਇਹ ਬੁੱਲ ਜਿਹੜਾ ਬਾਈ ਮਲਕੀਤ ਕੋਲ ਜਾਣਾ, ਮੈਂ ਖਰੀਦਿਆ ਕਹਿਤਾ ਸੀ, ਪਰ ਬਾਈ ਜੀ ਹੋਰੀ ਦੱਸਦੇ ਵੀ ਆਪਸ ਵਿੱਚ ਸਾਂਝ ਹੀ ਇੰਨੀ ਕੁ ਹੈ, ਇਹਦੀ ਅਜੇ ਕੀਮਤ ਹੀ ਨਹੀਂ ਕੋਈ ਤੈਅ ਹੋਈ। ਤੇ ਚੰਗੇ ਜਿਹੜਾ ਪਸ਼ੂ ਧਨ ਹੈ ਦੋਸਤੋ, ਉਹਦੀ ਕੀਮਤ ਹੁੰਦੀ ਵੀ ਨਹੀਂ ਗੀ। ਅਣਮੁੱਲੀਆਂ ਚੀਜ਼ਾਂ ਹੈ, ਕਰਮਾਂ ਨਾਲ ਇਹ ਤਿਆਰ ਹੁੰਦੀਆਂ ਘਰਾਂ ਦੇ ਵਿੱਚ। ਤੁਸੀਂ ਇੱਕ ਦੇਖੋ ਵੀ ਇੱਕ ਚੰਗੀ ਮੱਝ ਬਾਈ ਕੋਲ ਘਰੇ ਆ ਗਈ ਤਾਂ ਉਹਨੇ ਇਹ ਰੰਗ ਭਾਗ ਲਾਤੇ ਵੀ ਅੱਜ ਜਿਹੜਾ ਇਹ ਬੁੱਲ ਬਾਈ ਕੋਲ ਮਲਕੀਤ ਕੋਲ ਚਲਾ ਜਾਣਾ। ਤੇ ਹੋ ਸਕਦਾ ਕਈ ਵਾਰਾਂ ਕੁਛ ਭਰਾਵਾਂ ਦੇ ਰੁਝੇਵੇਂ ਇਦਾਂ ਦੇ ਹੁੰਦੇ ਆ ਵੀ ਇਹ ਸੀਮਨ ਜਿਹੜਾ ਉਹ ਬਹੁਤੇ ਪੰਜਾਬ 'ਚ ਜਾਂ ਪੂਰੇ ਪੰਜਾਬ 'ਚ ਜਾਂ ਭਾਰਤ 'ਚ ਨਹੀਂ ਹੋਰ ਦੇ ਜ਼ਰੀਏ ਪਹੁੰਚਦਾ, ਪਰ ਮਲਕੀਤ ਬਾਈ ਦਾ ਜਿਹੜਾ ਰੁਝਾਨ ਆ ਉਹ ਇਸ ਪਾਸੇ ਨੂੰ ਹੈ। ਤੇ ਹੁਣ ਇਹ ਆਸ ਕਰਾਂਗੇ ਵੀ ਬਹੁਤ ਛੇਤੀ ਇਸ ਬੁੱਲ ਦਾ ਜਿਹੜਾ ਸੀਮਨ ਹੈ, ਜਿਹੜਾ ਵੀ ਭਰਾ ਵਰਤਣਾ ਚਾਹੂਗਾ ਉਹਦੇ ਤੱਕ ਜ਼ਰੂਰ ਇਹ ਪਹੁੰਚ ਜਾਣਾ। ਸੋ ਦੋਸਤੋ, ਇਹ ਮੱਝ ਦੀ ਵੀਡੀਓ ਆਪਾਂ ਇਸ ਕਰਕੇ ਕਰ ਰਹੇ ਸੀ, ਜਿਵੇਂ ਪਹਿਲਾਂ ਦੱਸ ਕੇ ਹਟੇ ਹਾਂ ਵੀ ਦੂਜੇ ਸੂਏ ਦੇ ਵਿੱਚ ਛੱਬੀ ਕਿਲੋ ਅੱਸੀ ਗ੍ਰਾਮ ਦੁੱਧ ਦਿੱਤਾ, ਬੜੀ ਜ਼ਬਰਦਸਤ ਬਾਡੀ ਲਾਈਨ ਦੀ। ਤੇ ਨਾਲ ਖਾਨਦਾਨ ਦੇ ਵਿੱਚੋਂ ਵੀ ਜੇ ਗੱਲ ਕਰੀਏ ਦੋਸਤੋ ਤਾਂ ਇਹਦੀ ਮਾਂ, ਇਹਦਾ ਪਿਓ ਸਟਰੋਂਗ ਬਲੱਡ ਲਾਈਨ ਹੈ, ਤੇ ਉਦੋਂ ਵੀ ਹੋਰ ਜ਼ਿਆਦਾ ਵਧੀਆ ਸਟਰੋਂਗ ਬਲੱਡ ਲਾਈਨ ਬਣ ਜਾਂਦੀ ਹੈ ਜਿਹੜਾ ਇਸ ਮੱਝ ਦਾ ਬੱਚਾ ਪੈਦਾ ਹੋਇਆ। ਕੋਹਿਨੂਰ ਬੁੱਲ ਦਾ ਬੱਚਾ ਹੈ ਤੇ ਉਧਰਲੇ ਪਾਸਿਓਂ ਜਿਹੜਾ ਉਹ ਧੰਨੋ ਮੱਝ ਆ ਗਈ, ਤੇ ਇਹ ਇੱਕ ਹੋਰ ਮਜ਼ਬੂਤੀ ਬਣ ਜਾਣੀ ਹੈ ਇਸ ਖਾਨਦਾਨ ਦੇ ਵਿੱਚ, ਤੇ ਜਿਹਦੇ ਜ਼ਰੀਏ ਤੁਹਾਡੇ ਕੋਲ ਵੀ ਕੱਟੀਆਂ ਪੈਦਾ ਹੋਣਗੀਆਂ। ਇੱਕ ਲਾਸਟ ਉੱਤੇ ਇਸ ਮੱਝ ਦਾ ਇਸ ਸੂਏ ਦਾ ਬੱਚਾ ਜਿਹੜਾ ਉਹ ਬਾਈ ਤੋਂ ਆਪਾਂ ਪੁੱਛਾਂਗੇ, ਜਸਪਾਲ ਤੋਂ। ਜਸਪਾਲ ਬਾਈ, ਇਸ ਵਾਰ ਇਹਨੇ ਕੀ ਬੱਚੇ ਨੂੰ ਜਨਮ ਦਿੱਤਾ?
ਇਸ ਵਾਰ ਜੀ ਏ ਬੀ ਸੀ ਆਂਧਰਾ ਪ੍ਰਦੇਸ਼ ਵਾਲਿਆਂ ਦਾ ਜੀ ਅਲੀਸ਼ਾਨ ਬੁੱਲ ਹੈ ਜੀ।
ਹਾਂ,
ਉਹਦੀ ਕੱਟੀ ਨੂੰ ਜਨਮ ਦਿੱਤਾ ਜੀ।
ਦਿਖਾ ਦਈਏ ਕੱਟੀ ਆਪਾਂ।
ਹਾਂਜੀ ਹਾਂਜੀ।
ਦੋਸਤੋ, ਕੱਟੀ ਰਹਿੰਦੀ ਹੈ ਤੇ ਜ਼ਰੂਰ ਦਿਖਾਉਣੀ ਹੈ, ਕਿਉਂਕਿ ਮੱਝ ਬੱਚੇ ਸੋਹਣੇ ਦੇ ਰਹੀ ਹੈ ਤੇ ਕੱਟੀਆਂ ਵੀ ਚੰਗੀਆਂ ਆ ਰਹੀਆਂ ਇਸ ਰਵੇ ਦੇ ਵਿੱਚੋਂ। ਸੋ ਇਹ ਕੱਟੀ ਇਸ ਵਾਰ ਦੀ ਹੈ। ਤੋ ਦੇਖੋ ਇਹਦਾ ਢਾਂਚਾ, ਬੱਚਾ ਕੱਟੀ ਆਉਂਦੀ ਹੈ, ਕੱਟਾ ਆਉਂਦਾ, ਇਹ ਕੁਦਰਤ ਦੇ ਹੱਥ ਵੱਸ ਹੈ। ਪਰ ਇੱਕ ਚੀਜ਼ ਮੈਂ ਜਿਹੜੀ ਦੇਖ ਰਿਹਾ ਜਸਪਾਲ ਬਾਈ, ਮੇਰੇ ਖਿਆਲ 'ਚ ਇਸ ਰਵੇ 'ਚੋਂ ਕੱਟੇ ਘੱਟ ਆਏ ਹੋਣਗੇ ਤੁਹਾਡੇ ਕੋਲ, ਹਨਾ?
ਕੱਟਾ ਜੀ ਇੱਕ ਆਇਆ ਸੀ ਜੀ ਪਿੱਛੇ ਬਸ।
ਮੱਝ ਵੱਲੋਂ ਇੱਕ ਹੀ ਆਇਆ ਸੀਗਾ?
ਹਾਂਜੀ, ਉਹ ਆਪਣੀ ਭੂਆ ਜੀ ਲਵੇ ਜੀ ਕੱਟਾ।
ਅੱਛਾ, ਉਹ ਉਹਨਾਂ ਕੋਲ ਚਲਾ ਗਿਆ।
ਹਾਂਜੀ।
ਠੀਕ ਹੈ। ਸੋ ਦੋਸਤੋ, ਕੱਟੇ ਕਿਉਂਕਿ ਜੋ ਸਾਹਮਣੇ ਆਪਾਂ ਤੁਹਾਨੂੰ ਕੱਟੀਆਂ ਦਿਖਾ ਹੀ ਰਹੇ ਹਾਂ ਇਸ ਮੱਝ ਦੀਆਂ, ਤਾਂ ਆਪਣੇ ਦਿਮਾਗ 'ਚ ਵੀ ਇਹ ਗੱਲ ਆਉਂਦੀ ਹੈ ਵੀ ਇਸ ਰਵੇ 'ਚੋਂ ਕੱਟੀਆਂ ਇਹਨਾਂ ਕੋਲ ਬਹੁਤ ਸੋਹਣੀਆਂ ਆ ਗਈਆਂ। ਸੋ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਇਹ ਮੇਨ ਆਪਾਂ ਇਸ ਬੁੱਲ ਬਾਰੇ ਗੱਲਬਾਤ ਕਰਨੀ ਸੀ, ਝੋਟੀ ਤੁਹਾਨੂੰ ਦਿਖਾਉਣੀ ਸੀ, ਕਿਉਂਕਿ ਚਵਾਈ ਤੇ ਮੈਂ ਨਹੀਂ ਪਹੁੰਚ ਸਕਿਆ ਸੀ ਤੇ ਅੱਜ ਸਬੱਬ ਬਣ ਗਿਆ ਵੀ ਤੁਹਾਨੂੰ ਇਹ ਝੋਟੀ ਜਿਹੜੀ ਉਹ ਵੀਡੀਓ ਦੇ ਮਾਧਿਅਮ ਨਾਲ ਦਿਖਾਤੀ ਹੈ। ਬਾਕੀ ਕਮੈਂਟ ਬਾਕਸ ਓਪਨ ਹੁੰਦਾ, ਇਹਦੇ 'ਚ ਤੁਸੀਂ ਆਪਦੇ ਵਿਚਾਰ ਜਿਹੜੇ ਉਹ ਦੱਸ ਸਕਦੇ ਹੋ। ਇੱਕ ਪੂਰੀ ਮਜ਼ਬੂਤ ਬਲੱਡ ਲਾਈਨ ਦੇ ਵਿੱਚੋਂ ਬੁੱਲ ਤੁਹਾਡੇ ਸਾਹਮਣੇ ਪੇਸ਼ ਹੈ। ਛੇਤੀ ਇਹਦਾ ਨਾਮ ਬਾਈ ਜੀ ਹੋਰਾਂ ਨੇ ਡਿਸਾਈਡ ਕਰ ਲੈਣਾ ਤੇ ਉਦੋਂ ਫਿਰ ਮਲਕੀਤ ਬਾਈ, ਮੇਰੀ ਗੱਲ ਅੱਧ ਵਿਚਾਲੇ ਸੀਗੀ ਵੀ ਇਸ ਬੁੱਲ ਦਾ ਨਾਮ ਜਦੋਂ ਬਾਈ ਰੱਖਣਗੇ ਤੇ ਆਪਾਂ ਦੱਸ ਦਿਆਂਗੇ।
ਨਾ ਨਾਮ ਹੈ।
ਡਿਸਾਈਡ ਕਰ ਲਿਆ ਇਸ ਬੁੱਲ ਦਾ ਕੀ ਨਾਮ ਰੱਖਾਂਗੇ?
ਹਾਂਜੀ ਬਾਈ ਜੀ, ਆਪਾਂ ਇਹਦਾ ਨਾਂ ਰੱਖਤਾ "Dilraj" ਨਾਂ ਰੱਖਿਆ ਇਹਦਾ।
"Dilraj".
ਹਾਂਜੀ।
ਸੀਮਨ ਸਟਰਾ ਜਿਹੜੇ ਆਉਣਗੇ ਸਿੱਕਿਆਂ ਦੇ ਉੱਤੇ ਫਿਰ "Dilraj ਰੱਖਿਆ ਜਾਊਗਾ।
ਹਾਂਜੀ ਹਾਂਜੀ, ਉਹ "Dilraj ਦੇ ਨਾਂ ਤੋਂ ਹੀ ਆਉਣਗੇ।
ਸੋ ਦੋਸਤੋ, "Dilraj" ਬੁੱਲ ਦਾ ਨਾਮ ਬਾਈ ਜੀ ਹੋਰਾਂ ਨੇ ਰੱਖਿਆ। ਜਸਪਾਲ ਬਾਈ, ਮੱਝਾਂ ਦੇ ਵੀ ਨਾਮ ਰੱਖਿਆ ਤੁਸੀਂ ਜਾਂ ਨਹੀਂ?
ਇਸੇ ਦਾ ਰੱਖਿਆ ਜੀ।
ਇਹ
ਝੋਟੀ ਦਾ ਨਾਂ।
ਬਰਕਤ ਜੀ।
ਕੀ ਰੱਖਿਆ?
ਬਰਕਤ।
ਬਰਕਤ ਰੱਖਿਆ।
ਹਾਂਜੀ।
ਸੋ ਬਰਕਤ ਝੋਟੀ ਦਾ ਨਾਮ ਹੈ ਤੇ ਬਰਕਤ ਦਾ ਬੱਚਾ ਆ ਗਿਆ "Dilraj. ਇਹ ਇਸ ਕਰਕੇ ਨਾਮ ਦੱਸੇ ਜਾਂਦੇ ਆ ਵੀ ਹੁਣ ਕਿਉਂਕਿ ਜਿਵੇਂ ਆਪਾਂ ਲਾਡੋ, ਧੰਨੋ ਉਹਨਾਂ ਮੱਝਾਂ ਦੀ ਜਾਂ ਕ੍ਰਾਂਤੀ ਮੱਝ ਦੀ ਗੱਲ ਕਰਦੇ ਹਾਂ ਤਾਂ ਮੱਝਾਂ ਮੱਝ ਤਾਂ ਇੱਕ ਜਿਹੜਾ ਉਹ ਸਮੂਹਿਕ ਸ਼ਬਦ ਹੈ, ਪਰ ਉਹਨੂੰ ਨਿਖੇੜਦਾ ਜਿਹੜਾ ਉਹਦਾ ਸਪੈਸ਼ਲ ਨਾਮ ਰੱਖਿਆ ਜਾਂਦਾ। ਜਿਵੇਂ ਹੁਣ ਤੁਸੀਂ ਜਦੋਂ "Dilraj ਬੁੱਲ ਦਾ ਸੀਮਨ ਵਰਤਣਾ ਤੇ ਤੁਹਾਡੇ ਦਿਮਾਗ 'ਚ ਬਰਕਤ ਆਉਣੀ ਚਾਹੀਦੀ ਹੈ, ਤੇ ਬਰਕਤ ਇੱਕ ਇਹੋ ਜਿਹਾ ਸ਼ਬਦ ਆ ਦੋਸਤੋ, ਤੇ ਮੱਝ ਵੀ ਇਦਾਂ ਦੀ ਆ ਵੀ ਤੁਹਾਡੇ ਘਰਾਂ ਦੇ ਵਿੱਚ ਜਿਹੜਾ ਦੁੱਧ ਵਾਲੇ ਪੱਖ ਤੋਂ ਬਰਕਤ ਹੋਵੇ ਤੇ ਤੁਸੀਂ ਉਹ ਬੁੱਲ ਵਰਤੋਂ ਤੇ ਅੱਗੇ ਬੱਚੇ ਜਿਹੜੇ ਉਹ ਦੁੱਧ ਤੇ ਆਉਣ। ਧੰਨਵਾਦ ਜਿਨ੍ਹਾਂ ਨੇ ਵੀਡੀਓ ਦੇਖੀ ਤੇ ਧੰਨਵਾਦ ਬਾਈ ਜੀ ਤੁਹਾਡਾ ਵੀ ਸਾਰਿਆਂ ਦਾ ਜਿਹੜੇ ਤੁਸੀਂ ਇਸ ਵੀਡੀਓ ਦੇ ਮਾਧਿਅਮ ਨਾਲ ਲੋਕਾਂ ਸਾਹਮਣੇ ਆਏ ਹੋ। ਮਿਹਰਬਾਨੀ।